ਅਸਲ ਮੁੱਦੇ ਕੀ ਨੇ ਜਿਹਨਾਂ ਤੱਕ ਸਰਕਾਰ, ਕਿਸੇ ਪਾਰਟੀ ਨੇ, ਕਿਸੇ ਨੇ ਧਿਆਨ ਨਹੀਂ ਦਿੱਤਾ?
ਬਸ ਦੂਜੇ ਇੱਕ ਦੂਜੇ ਨੂੰ ਖਿੱਚੀ ਜਾਓ ਬਸ, ਕੋਈ ਕੰਮ ਦਾ ਕੋਈ ਹੈ ਹੀ ਨਹੀਂ। ਕੰਮ 'ਚ ਪੁੱਛ ਲਓ ਉਹਨਾਂ ਨੂੰ, ਕੰਮ ਦੀ ਕੋਈ ਗੱਲਬਾਤ ਹੀ ਹੈ ਨਹੀਂ। ਇੱਕ ਮੰਦਰ ਦੇ ਪਿੱਛੇ ਪਈ ਹੋਈ ਹੈ, ਇਹ ਵੈਸੇ ਹੀ ਭੱਜੀ ਫਿਰਦੇ, ਇਹਨਾਂ ਨੂੰ ਆਪ ਨੂੰ ਨਹੀਂ ਪਤਾ।
ਅਸੀਂ ਵੀ ਇੱਕ ਜ਼ਿਮੀਂਦਾਰ ਹੈ, ਪਰ ਜਾਣੀ ਕਿ ਸਾਡਾ ਪੱਲੇ ਹੈ ਕਿਆ ਹੈ? ਕੁਛ ਨਹੀਂ। ਬੱਚੇ ਆ, ਅਸੀਂ ਵਧੀਆ ਤੋਂ ਵਧੀਆ ਪੈਸਾ ਲਾ ਕੇ ਉਹਨਾਂ ਨੂੰ ਵਧੀਆ ਤੋਂ ਵਧੀਆ ਡਿਗਰੀਆਂ ਕਰਵਾਇਆ ਕਰਦੇ, ਨੌਕਰੀ ਸਾਨੂੰ ਫੇਰ ਹੈ ਨਹੀਂ।
ਨਾ ਕੋਈ ਸਿਸਟਮ ਹੈ, ਨਾ ਪ੍ਰੋਟੋਕੋਲ ਹੈ, ਨਾ ਕੁਛ ਹੈ। ਜਦੋਂ ਵੋਟਸ ਲੈਣੀਆਂ ਹੁੰਦੀਆਂ ਨੇ, ਜਦ ਤਾਂ ਸਾਰਾ ਕੁਝ ਬੋਲਦੇ ਨੇ, ਵਾਅਦੇ ਕਰਦੇ ਨੇ, ਇਹ ਕਰਨਾ, ਉਹ ਕਰਨਾ, ਬਾਅਦ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ।
ਬੰਦਾ ਆਪਦੀ ਸੱਚ ਦੀ ਆਵਾਜ਼ ਉਠਾਏਗਾ ਨਾ, ਉਹ ਗਲਤ ਹੀ ਗਲਤ ਹੈ ਸਰਕਾਰ ਲਈ, ਤੇ ਉਹਨੂੰ ਕਦੇ ਵੀ ਕਿਤੋਂ ਵੀ ਚੱਕ ਕੇ, ਉਹਨਾਂ ਦੀ ਪਾਵਰ ਹੈਗੀ ਆ ਤੇ ਕਿਤੋਂ ਵੀ ਚੱਕ ਕੇ ਕੁਝ ਵੀ ਕਰ ਸਕਦੇ ਆ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ ਇੱਕ ਵਾਰੀ ਫੇਰ ਤੋਂ ਅਸੀਂ ਪਹੁੰਚੇ ਹਾਂ ਨੰਗਲ, ਨੰਗਲ ਤੋਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਸਮਾਂ ਘੱਟ ਹੈ, ਮੁੱਦੇ ਵੱਧ ਨੇ। ਮੁੱਦੇ ਇਸ ਕਰਕੇ ਵੀ ਵੱਧ ਨੇ ਕਿਉਂਕਿ ਹੁਣ ਪੂਰੇ ਤਰੀਕੇ ਨਾਲ ਕੈਂਡੀਡੇਟ ਸਾਹਮਣੇ ਆ ਗਏ ਨੇ। ਇੱਕ ਪਾਸੇ ਅਸੀਂ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਨੇ ਟਿਕਟ ਹੁਣੇ ਅਨਾਉਂਸ ਕੀਤੀ ਹੈ ਵਿਜੇਂਦਰ ਸਿੰਗਲਾ। ਵਿਜੇਂਦਰ ਸਿੰਗਲਾ ਸੰਗਰੂਰ ਤੋਂ ਵਿਧਾਇਕ ਰਹੇ ਨੇ, ਕੈਬਨਿਟ ਮੰਤਰੀ ਰਹੇ ਨੇ, ਪੁਰਾਣੇ ਕਾਂਗਰਸੀ ਰਹੇ ਨੇ। ਦੂਜੇ ਪਾਸੇ ਗੱਲਾਂ ਰਾਣਾ ਗੁਰਜੀਤ ਦੀਆਂ ਹੁੰਦੀਆਂ ਸੀਗੀਆਂ, ਪਰ ਚਲੋ ਟਿਕਟ ਇੱਧਰ ਮਿਲੀ। ਜੇ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਨੇ ਹਾਲੇ ਤੱਕ ਕੋਈ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਪ੍ਰੇਮ ਸਿੰਘ ਚੰਦੂਮਾਜਰਾ ਅਕਾਲੀ ਦਲ ਤੋਂ ਨੇ, ਤੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਚੀਫ ਸਪੋਕਸਪਰਸਨ ਮਲਵਿੰਦਰ ਕੰਗ ਨੇ। ਪਰ ਫਿਲਹਾਲ ਇਹ ਸਾਰਿਆਂ 'ਚ ਲੜਾਈ ਕਿੱਡੀ ਕੁ ਜ਼ੋਰ ਦੀ ਹੋਏਗੀ, ਪਰ ਨਾਲ ਦੇ ਨਾਲ ਮੁੱਦੇ ਕੀ ਨੇ, ਮੈਂ ਬਜ਼ਮ ਵਰਮਾ ਤੇ ਮੇਰੇ ਨਾਲ ਨੇ, ਤੇ ਅਸੀਂ ਸ਼ੁਰੂਆਤ ਕਰਦੇ ਹਾਂ ਹੁਣ ਲਾਰਾ ਲੱਪਾ ਲਾਰੀ ਦੀ। ਇੱਥੋਂ ਹੀ ਸ਼ੁਰੂਆਤ ਕਰ ਲੈਂਦੇ। ਸਭ ਤੋਂ ਪਹਿਲਾਂ ਮੈਂ ਕਹਿੰਦਾ ਇਹਨੂੰ ਸਟਾਰਟ ਕਰਦੇ ਹਾਂ। ਪ੍ਰਿਯੰਕਾ, ਤੁਸੀਂ ਸਟਾਰਟ ਕਰੋ, ਯੂਥ ਦੀ ਗੱਲ ਪਹਿਲਾਂ ਰੱਖ ਲੈਂਦੇ ਹਾਂ।
ਵਾਕਈ ਸਹੀ ਗੱਲ ਹੈ। ਹਾਂਜੀ ਹਾਂਜੀ, ਹੁਣ ਤਾਕੀ ਵੱਲ ਹੀ ਦੇਖਣਾ, ਹੁਣ ਇੱਧਰ ਦੇਖਣਾ, ਕੈਮਰੇ ਵੱਲ ਦੇਖਣਾ। ਕੀ ਨਾਮ ਹੈ?
ਵੰਸ਼ ਹੈ ਜੀ।
ਕਿੱਥੇ ਜਾ ਰਹੇ ਹੋ?
ਗੰਗੂਵਾਲ ਮੋੜ।
ਅੱਛਾ, ਕੀ ਕਰਦੇ?
I T I ਕਰਿਆ ਕਰਦੇ, I T I.
I T I ਕਰਦੇ। ਚਲੋ ਪੜ੍ਹਾਈ ਦੀ ਗੱਲ ਕਰ ਲੈਂਦੇ ਆ।
ਹਾਂ।
ਤੇ ਹੁਣ ਇਲੈਕਸ਼ਨਸ ਆ ਗਏ ਨੇ ਸਾਹਮਣੇ, ਹੁਣ ਕੀ ਲੱਗਦਾ ਹੈ ਵੀ ਸਟੱਡੀ ਦੇ ਰਿਲੇਟਡ ਜਾਂ ਫਿਰ ਐਜੂਕੇਸ਼ਨ ਦੇ ਰਿਲੇਟਡ ਕਿਹੜੀ ਪਾਰਟੀ ਨੇ ਹੁਣ ਤੱਕ ਵਧੀਆ ਕੰਮ ਕੀਤਾ ਤੁਹਾਡੇ ਇਲਾਕੇ 'ਚ?
ਸਾਡੇ ਜੇ ਬੀਜੇਪੀ ਨੂੰ ਹੀ ਹੋਊਗਾ ਜੀ, ਬੀਜੇਪੀ।
ਬੀਜੇਪੀ। ਬੀਜੇਪੀ ਕਿਉਂ ਪਸੰਦ ਹੈ?
ਕੰਮ ਵਧੀਆ ਜੀ ਹੁੰਦਾ।
ਕਿਹੜੇ ਕੰਮ ਵਧੀਆ ਲੱਗਦੇ?
ਸਾਰੇ ਕੰਮ ਵਧੀਆ ਕੀਤੇ ਜੀ ਉਹਨੇ।
ਕਿ ਕੋਈ ਇੱਕ ਦੱਸੋ ਵੀ ਬੀਜੇਪੀ ਨੇ ਆਹ ਕੰਮ ਵਧੀਆ ਕੀਤਾ।
ਬਾਹਰਲੇ ਦੇਸ਼ਾਂ 'ਚ ਇੰਡੀਆ ਦਾ ਕਿੰਨਾ ਨਾਂ ਕਰਤਾ ਜੀ ਇੰਡੀਆ ਨੇ, ਬੀਜੇਪੀ ਵਾਲਿਆਂ ਨੇ, ਤਾਂ ਕਰਕੇ ਬੀਜੇਪੀ।
ਹੋਰ ਕੀ- ਕਿੱਦਾਂ, ਕਿਸ ਚੀਜ਼ 'ਚ ਨਾਮ ਕੀਤਾ, ਕਿਹੜੇ ਕਿਹੜੇ ਖੇਤਰ 'ਚ ਕੰਮ ਕੀਤਾ?
ਸਾਰੇ ਖੇਤਰਾਂ 'ਚ ਵਧੀਆ ਕੰਮ ਕਰਿਆ ਕਰਦੀ ਬੀਜੇਪੀ।
ਕੱਟੜ ਬੀਜੇਪੀ ਵਾਲੇ।
ਹੁਣ ਕੋਈ ਇੱਕ ਤਾਂ ਦੱਸ ਨਹੀਂ ਸਕਦੇ, ਸਾਰੇ ਹੀ ਵਧੀਆ ਕੰਮ ਹੈ ਜੀ ਉਹਦੇ।
ਅੱਛਾ ਅੱਛਾ, ਨੰਗਲ 'ਚ ਕੀ ਹੋਇਆ?
ਨੰਗਲ ਤਾਂ ਹੁੰਦਾ ਰਹਿੰਦਾ ਜੀ, ਬਹੁਤ ਕੁਝ ਹੁੰਦਾ, ਹੁਣ ਤੁਹਾਨੂੰ ਕਿਆ ਦੱਸੀਏ।
ਹੈਲੋ ਜੀ, ਮੇਰੇ ਨਾਲ ਬਹਿ ਜਾ ਜੀ, ਅਲਾਉ ਕਰੋ।
ਹੈਲੋ ਸਰ। ਹਾਂਜੀ ਹਾਂ।
ਚਸ਼ਮੇ ਬੜੇ ਸੋਹਣੇ ਪਾਏ ਨੇ, ਸਪੈਕਟੀਕਲਸ ਹੈ ਹੈਰੀ ਪੋਟਰ ਵਾਲੇ।
ਹਾਂਜੀ।
ਹਾਂਜੀ।
ਅੱਛਾ, ਕੀ ਨਾਂ ਹੈ ਆਪਣਾ?
ਸੰਜਨਾ ਸ਼ਰਮਾ। ਸੰਜਨਾ ਸ਼ਰਮਾ।
संजना, कहाँ से हो?
मैं बुंगा साहब।
हाँ जी?
बुंगा साहब।
अच्छा, किस इलाके में पड़ता है?
मैं Nangal Shivalik college of pharmacy.
अच्छा, क्या करते हो?
B pharmacy.
B pharmacy. अपने करियर को कहाँ देख रहे हो अगले पाँच साल में? इंडिया में देख रहे हो या बाहर देख रहे हो?
मैं बाहर।
कारण?
यहाँ पे फैसिलिटीज़ नहीं है। अगर एजुकेशन है, डिग्री है, तो मतलब उतनी जॉब्स नहीं है। जैसे अभी नीट का एग्ज़ाम हो रहा है तो पच्चीस लाख स्टूडेंट एग्ज़ाम दे रहे हैं और सीट्स ओनली एटी सेवन थाउजेंड।
क्योंकि क्योंकि जॉब अपॉर्चुनिटी नहीं है ਇੱਥੇ।
ਇੱਥੇ ਨਹੀਂ ਹੈ ਔਰ ਉੱਥੇ ਬਹੁਤ ਜ਼ਿਆਦਾ ਹੈ ਇਸ ਫੀਲਡ ਦੇ ਰਿਲੇਟਡ ਮੈਡੀਕਲ।
ਕਿਹਨੇ ਕਿਹਾ ਤੁਹਾਨੂੰ ਕਿ ਜੌਬ ਓਪਰਚੁਨਿਟੀ ਹੈਗੀ ਹੈ ਉੱਥੇ?
ਹੈ, ਮਤਲਬ ਮੇਰੇ ਕਜ਼ਨਸ ਹੈ ਉੱਥੇ।
ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ, ਕੈਨੇਡਾ ਛੱਡ ਕੇ ਲੋਕ ਇੱਥੇ ਆ ਰਹੇ ਨੇ।
ਕੈਨੇਡਾ ਤੋਂ ਉੱਥੇ ਤਾਂ ਹੁਣ ਕਾਫੀ ਪੋਪੂਲੇਸ਼ਨ ਵਗੈਰਾ ਹੋ ਗਈ ਵੀ, ਆਪਣੇ ਇੰਡੀਆ ਤੋਂ ਵੀ ਕਾਫੀ ਜਾ ਰਹੇ, ਸੋ ਅਨਇੰਪਲੋਇਮੈਂਟ ਉੱਥੇ ਵੀ ਵੱਧ ਰਹੀ, ਬਟ ਆਸਟ੍ਰੇਲੀਆ 'ਚ ਹੈ। ਹਾਂਜੀ।
ਅੱਛਾ, ਅਨਇੰਪਲੋਇਮੈਂਟ ਹੈ, ਇਹ ਕਹਿ ਰਹੇ ਨੇ ਅਨਇੰਪਲੋਇਮੈਂਟ ਹੈਗੀ ਹੈ, ਆਸਟ੍ਰੇਲੀਆ ਜਾ ਰਹੇ ਨੇ ਬੀ ਫਾਰਮੇਸੀ ਕਰਕੇ। ਅੱਛਾ, ਕਿਹੜੀ ਕਿਹੜੀ ਸਰਕਾਰ ਜਿਹੜੀ ਹੈ, ਕਿਹੜੀ ਪਾਰਟੀ?
ਉਹ ਕਿਸੇ ਹੋਰ ਨੇ ਥੋੜੀ ਕਰ ਦੇਣੇ।
ਹਾਂ
ਬਾਦਲ ਜਿਹੜੇ ਕੰਮ ਕਰ ਗਿਆ, ਉਹ ਕਿਸੇ ਹੋਰ ਨੇ ਥੋੜੀ ਕਰ ਦੇਣੇ।
ਹਾਂ
ਨਹੀਂ ਕਰ ਸਕਦੀ ਪਾਰਟੀ। ਹਰੇਕ ਪਾਰਟੀ ਕੰਮ ਕਰਦੀ ਹੈ, ਇਹ ਨਹੀਂ ਅਸੀਂ ਮਾੜਾ ਨਹੀਂ ਕਹਿੰਦੇ ਕਿਸੇ ਪਾਰਟੀ ਨੂੰ, ਹਰੇਕ ਪਾਰਟੀ ਕੰਮ ਕਰਦੀ ਹੈ, ਪਰ ਜਦੋਂ ਆਪਣੇ ਬੰਦੇ ਨੂੰ ਬਚਾ ਲੈਂਦੇ ਆ ਨਾ, ਉਹ ਗਲਤ ਕਰਦੇ ਆ।
ਹਾਂ
ਜਦੋਂ ਆਪਣੇ ਬੰਦੇ ਨੂੰ, ਜਦੋਂ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੇ ਬੰਦੇ ਨੂੰ ਬਚਾਇਆ ਨਾ ਉੱਥੇ ਜਾ ਕੇ ਦਿੱਲੀ, ਤਾਂ ਹੀ ਤਾਂ ਉਹ ਅੰਦਰ ਜੇਲ੍ਹ ਦੇ ਅੰਦਰ ਜਾ ਗਏ ਆ।
ਕਿਹੜੇ ਬੰਦੇ ਨੂੰ ਬਚਾਇਆ ਸੀ?
ਆਪਣੇ ਬੰਦੇ ਨੂੰ ਬਚਾਇਆ, ਹੋਰ ਕਿਉਂ ਕਿਉਂ ਚੱਕ ਕੇ ਲੈ ਗਈ ਪੁਲਿਸ ਉਹਨਾਂ ਨੂੰ?
ਹਾਂ,
ਇਹੀ ਤਾਂ ਹੀ ਤਾਂ ਲੈ ਕੇ ਗਈ। ਆਪਣੇ ਬੰਦੇ ਨੂੰ ਨਾ ਬਚਾਉਣ, ਆਪਣੇ ਬੰਦੇ ਨੂੰ ਜਦੋਂ ਜਿਹੜਾ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਚਾਹੀਦੀ।
ਉਹ ਤਾਂ ਕਹਿੰਦੇ ਅਸੀਂ ਤਾਂ ਸਜ਼ਾ ਦਿੱਤੀ ਹੈ, ਅਸੀਂ ਜਿਹੜਾ ਸਿਹਤ ਮੰਤਰੀ ਸੀ ਉਹਨੂੰ ਹਟਾਤਾ ਸੀ ਸਭ ਤੋਂ ਪਹਿਲਾਂ, ਅਸੀਂ ਨਾਲ ਹੀ ਹਟਾ ਦਿੰਨੇ ਆ।
ਆਪਣੇ ਬੰਦੇ ਨੂੰ ਬਚਾਉਂਦੇ, ਨੌਕਰੀ ਹੀ ਨਹੀਂ ਹੈਗੀਆਂ ਨੌਕਰੀਆਂ ਇੱਕ ਇੱਕ ਹੀ।
ਸਰਕਾਰ ਸਰਕਾਰ ਕਹਿੰਦੀ ਕਹਿੰਦੀ ਅਸੀਂ ਬੜੀ ਨੌਕਰੀਆਂ ਵੰਡ ਰਹੇ ਹਾਂ ਹਰ ਮਹੀਨੇ।
ਮੈਂ ਅਗਨੀਵੀਰ ਦੀ ਭਰਤੀ ਦੇਖਦਾ ਸੀਗਾ, ਉੱਥੇ ਅਗਨੀਵੀਰ ਦੀ ਸਤਾਰਾਂ ਸਾਲ ਤੋਂ ਇੱਕੀ ਸਾਲ ਤੱਕ ਉਮਰ ਹੈ।
ਹਾਂ
ਹਾਲੇ ਮੇਰੀ ਸਾਢੇ ਵੀਹ ਸਾਲ ਉਮਰ ਹੋਈ, ਮੈਨੂੰ ਓਵਰੇਜ ਕਰਤਾ, ਮੇਰੀ ਉਮਰ ਹੀ ਨਹੀਂ ਆ ਰਹੀ।
ਹਾਂ,
ਕਹਿਣ ਨੂੰ ਇੱਕੀ ਸਾਲ ਤੱਕ, ਤੇਈ ਸਾਲ ਤੱਕ ਭਰ ਸਕਦੇ ਫਾਰਮ ਅਸੀਂ।
ਇਹ ਨਾਰਾਜ਼ਗੀ ਤਾਂ ਕੇਂਦਰ ਸਰਕਾਰ ਤੋਂ ਹੈ, ਇਹ ਤਾਂ ਕੇਂਦਰ ਨੇ ਸ਼ੁਰੂ ਕੀਤਾ ਸੀ ਨਾ।
ਸਾਨੂੰ ਤਾਂ ਨੌਕਰੀ ਦਾ ਮਤਲਬ ਹੈ ਨਾ, ਕੇਂਦਰ ਨਾਲੇ ਪੰਜਾਬ ਨਾਲ ਸਾਡੇ ਦਾ ਮਤਲਬ ਨੌਕਰੀ ਚਾਹੀਦੀ ਸਾਨੂੰ ਤਾਂ।
ਹਾਂ
ਅਸੀਂ ਪੜ੍ਹ ਲਿਖ ਕੇ ਹਟ ਗਏ, ਹੁਣ ਪਲੱਸ ਟੂ ਕਰ ਕਰ ਲਈ, ਉਹ ਤੋਂ ਬਾਅਦ ਨੌਕਰੀ ਚਾਹੀਦੀ।
ਹਾਂ, ਤੇ ਨੌਕਰੀ ਮਿਲ ਨਹੀਂ ਰਹੀ।
ਜਿਹੜੇ ਜਿਹੜੇ ਨੱਬੇ ਪਰਸੈਂਟ ਤੋਂ ਵੱਧ ਵਾਲੇ ਆ, ਉਹ ਤਾਂ ਨੌਕਰੀਆਂ ਲੈ ਲੈਂਦੇ।
ਹਾਂ
ਜਿਹੜੇ ਨੱਬੇ ਔਰ ਅੱਸੀ ਦੇ ਵਿਚਕਾਰ ਵਾਲੇ, ਸੱਤਰ ਸੱਤਰ ਔਰ ਨੱਬੇ ਦੇ ਵਿਚਕਾਰ ਵਾਲੇ, ਉਹ ਕੀ ਕਰਨ?
ਹਾਂ।
ਉਹ ਪਿਸੀ ਜਾਂਦੇ ਸਾਡੇ ਵਰਗੇ।
ਅੱਛਾ, ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹੈ, ਤੂੰ ਸਾਰੇ ਨਾਲ ਗੱਲ ਕਰਨੀ ਹੈ, ਹੁਣ ਇਹਨਾਂ ਨੇ ਗੱਲ ਕੀਤੀ ਹੈ, ਸਰਕਾਰੀ ਕਾਲਜ ਉਹ ਰਿਕਰੂਟਮੈਂਟ ਕਰਾ ਸਕਦੇ ਨੇ ਜਿਹੜੇ ਪ੍ਰਾਈਵੇਟ ਕਰਾ ਦਿੰਦੇ ਨੇ, ਲੱਖਾਂ ਰੁਪਏ ਫੀਸ ਦੇ ਕੇ ਉਹ ਕੰਪਨੀਆਂ ਬੁਲਾ ਕੇ ਰਿਕਰੂਟਮੈਂਟ ਕਰਵਾ ਦਿੰਦੇ ਨੇ, ਸਰਕਾਰੀ ਕਾਲਜ ਨਹੀਂ ਕਰਵਾ ਪਾ ਰਹੇ। ਕੀ ਲੱਗਦਾ ਹੈ, ਨਹੀਂ ਕਰਵਾ ਪਾ ਰਹੇ?
ਸਰਕਾਰਾਂ ਮਾੜੀਆਂ ਹੋਏ ਸਰਕਾਰੀ ਨਹੀਂ ਕਰਾਉਂਦੇ, ਸਰਕਾਰਾਂ ਮਾੜੀਆਂ ਹੋਏ ਸਰਕਾਰੀ ਨਹੀਂ ਕਰਾਉਂਦੇ।
ਤੁਸੀਂ ਸੁਣਿਆ ਕਿਸੇ ਸਰਕਾਰੀ ਕਾਲਜ 'ਚ ਪ੍ਰਾਈਵੇਟ ਕੰਪਨੀਆਂ ਪਹੁੰਚੀਆਂ ਹੋਣ ਤੇ ਉੱਥੇ ਨੌਕਰੀਆਂ ਮਿਲ ਰਹੀਆਂ ਹੋਣ?
ਪਹੁੰਚੀਆਂ ਸਰਕਾਰੀ, ਬਹੁਤ ਬਹੁਤ ਕੰਪਨੀਆਂ ਪਹੁੰਚੀਆਂ।
ਤੇ ਮਿਲਦੀ ਹੈ ਨੌਕਰੀ?
ਨੌਕਰੀ ਮਿਲਦੀ, ਪਰ ਸਰਕਾਰੀ ਦੇ ਮੁਕਾਬਲੇ 'ਚ ਉਹ ਘੱਟ ਹੁੰਦੀ ਹੈ, ਔਰ ਦੂਰ ਹੁੰਦੀਆਂ, ਇਸ ਕਰਕੇ ਲੋਕੀ ਜਾਂਦੇ ਨਹੀਂ ਉੱਥੇ।
ਘੱਟ ਹੁੰਦੀ ਹੈ, ਚਲੋ
ਲੋ
ਦੂਰ ਹੁੰਦੀ ਹੈ, ਪਰ ਪ੍ਰਾਈਵੇਟ 'ਚ ਵੀ ਦੂਰ ਹੁੰਦੀ ਹੈ, ਬੱਚੇ ਬੈਂਗਲੌਰ ਜਾ ਰਹੇ ਨੇ, ਬੱਚੇ ਹੋਰ ਵੀ ਬਾਹਰੀ ਥਾਵਾਂ ਤੇ ਜਾ ਰਹੇ ਨੇ।
ਜਦੋਂ ਸੈਲਰੀ ਮਿਲੂਗੀ ਪ੍ਰੋਪਰ ਅਗਰ, ਫਿਰ ਤਾਂ ਜਾਊਗਾ ਹੀ ਉਹ, ਪਰ ਸੈਲਰੀ ਘੱਟ ਮਿਲਦੀ ਹੈ ਫਿਰ ਥੋੜ੍ਹੀ ਜਾਊਗੇ।
ਹਾਂ, ਬਿਲਕੁਲ ਸੈਲਰੀ।
ਸੈਲਰੀ ਘੱਟ ਹੁੰਦੀ ਹੈ, ਗੌਰਮੈਂਟ ਸੈਲਰੀ, ਗੌਰਮੈਂਟ ਪੱਕੀ ਨੌਕਰੀ ਹੁੰਦੀ ਹੈ, ਬਾਅਦ ਚੋਂ ਵੀ ਉਹਦੇ ਬਾਅਦ ਪੈਨਸ਼ਨ,
ਬਹੁਤ ਵਧੀਆ ਗੱਲ ਕੀਤੀ ਹੈ।
ਅ, ਬਸ ਹਮ ਦੇਖੋ, ਅ, ਜਿਹੜਾ ਯੂਥ ਹੈ ਨਾ, ਦੇਸ਼ ਦਾ ਭਵਿੱਖ ਹੁੰਦਾ, ਆਪਾਂ ਹਮੇਸ਼ਾ ਹੀ ਕਹਿੰਦੇ, ਪਰ ਜੇ ਭਵਿੱਖ ਐਦਾਂ ਮੂੰਹ ਛੁਪਾ ਕੇ ਬੈਠ ਜਾਊਗਾ, ਗੱਲ ਹੀ ਨਹੀਂ ਕਰੂਗਾ ਹਨਾ, ਫਿਰ ਗੱਲ ਨਹੀਂ ਬਣਨੀ। ਬਟ ਆਪਾਂ ਫਿਰ ਵੀ ਕੋਸ਼ਿਸ਼।
ਉਹ ਵੀ ਡਰਦਾ ਸਰਕਾਰ ਤੋਂ।
ਹਾਂਜੀ, ਕੀ ਕਹਿੰਦੇ?
ਨਹੀਂ ਬਸ ਮੈਡਮ, ਨੋ thanks.
ਕੀ ਕਹਿਣਾ ਚਾਹਾਂਗੇ? ਅੱਛਾ, ਇਹ ਦੱਸ ਦਿਓ, ਜੇ ਤੁਸੀਂ ਵੋਟ ਪਾਉਂਗੇ, ਅਸੀਂ ਪਾਰਟੀਆਂ ਨਹੀਂ ਪੁੱਛਦੇ, ਅਸੀਂ ਇਹ ਪੁੱਛ ਰਹੇ ਹਾਂ ਕਿ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਕਿਹੜੀਆਂ ਉਹ ਗੱਲਾਂ ਨੇ ਜਿਹਨਾਂ ਨੂੰ ਜ਼ਿਹਨ 'ਚ ਰੱਖ ਕੇ ਆਪਾਂ ਮਤ ਦਾ ਦਾਨ ਕਰਦੇ ਹਾਂ, ਵੋਟ ਪਾਉਂਦੇ
ਇਹੀ ਹੁੰਦਾ ਮੈਡਮ, ਬੱਚਿਆਂ ਦੇ ਭਵਿੱਖ ਬਾਰੇ, ਜਾਂ ਬੱਚਿਆਂ ਦਾ ਭਵਿੱਖ ਹੀ ਨਹੀਂ, ਕਿਹੜੀ ਨੂੰ ਵੋਟ ਪਾਈਏ?
ਹੂੰ
ਕੋਈ ਹੈ ਪਾਰਟੀ ਤੁਹਾਨੂੰ ਲੱਗਦੀ? ਤੁਸੀਂ ਵੀ ਚਲੋ ਇਸ ਦੇਸ਼ 'ਚ ਰਹਿੰਦੇ ਹੈ, ਤੁਹਾਨੂੰ ਵੀ ਸਾਰਾ ਪਤਾ ਵੀ ਕਿਹੜੀ ਪਾਰਟੀ ਆਈ ਜਿਸ ਕਿਸੇ ਨੇ ਕੋਈ ਬੱਚਿਆਂ ਬਾਰੇ।
ਹੂੰ ਹੂੰ
ਬੱਚਾ ਯੂਥ ਤਾਂ ਸਾਡਾ ਬਾਹਰ ਚਲ ਗਿਆ।
ਹੂੰ
ਦੱਸੋ, ਸਹੀ ਗੱਲ ਹੈ ਨਾ? ਫਿਰ ਕੋਈ ਜ਼ਿਮੀਂਦਾਰ ਹੈ, ਉਹ ਕਿਆ ਕੋਈ ਬਾਰਡਰਾਂ ਤੇ ਬੈਠਾ, ਕੋਈ ਡੰਡੇ ਖਾਈ ਜਾਂਦਾ, ਕਿਆ ਹੈ ਸਾਡਾ? ਅਸੀਂ ਵੀ ਇੱਕ ਜ਼ਿਮੀਂਦਾਰ ਹੈ, ਪਰ ਜਾਣੀ ਕਿ ਸਾਡੇ ਪੱਲੇ ਹੈ ਕਿਆ ਹੈ?
ਹੂੰ ਹੂੰ
ਕੁਛ ਨਹੀਂ ਹੈ। ਬੱਚੇ ਆ, ਅਸੀਂ ਵਧੀਆ ਤੇ ਵਧੀਆ ਪੈਸਾ ਲਾ ਕੇ ਉਹਨਾਂ ਨੂੰ ਵਧੀਆ ਤੋਂ ਵਧੀਆ ਡਿਗਰੀਆਂ ਕਰਵਾਇਆ ਕਰਦੇ, ਨੌਕਰੀ ਸਾਨੂੰ ਫੇਰ ਹੈ ਨਹੀਂ।
ਹੂੰ ਹੂੰ ਅੱਛਾ, ਅ, ਸਰਕਾਰ, ਚਾਹੇ ਪੰਜਾਬ ਸਰਕਾਰ ਦੀ ਵੀ ਗੱਲ ਕਰ ਲਈਏ, ਸਰਕਾਰ ਕਹਿ ਰਹੀ ਕਿ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਤੁਹਾਨੂੰ ਇਹ ਲੱਗਦਾ ਕਿ ਇੰਪਲੋਇਮੈਂਟ ਹੈ ਨਹੀਂ।
ਠੀਕ ਨਹੀਂ ਮੈਡਮ?
ਕੇਂਦਰ ਸਰਕਾਰ ਕਹਿ ਰਹੀ ਅਸੀਂ ਕਰੋੜਾਂ ਨੌਕਰੀਆਂ ਦੇ ਦਿੱਤੀਆਂ, ਫਿਰ ਕੀ?
ਸਾਨੂੰ ਤਾਂ ਪਤਾ ਨਹੀਂ ਮੈਡਮ, ਅਸੀਂ ਜ਼ਿਮੀਂਦਾਰ ਬੰਦੇ, ਅਸੀਂ ਤਾਂ ਆਪ ਮੈਡਮ ਕੋਟੇ ਤੋਂ ਬਾਹਰ ਹੈ।
ਹੂੰ ਹੂੰ
ਇਹਨਾਂ ਦਾ ਕੋਟਾ ਚੱਲਦਾ ਹੈ, ਸਾਡੇ ਬੱਚੇ ਕੋਈ ਕੋਟਾ ਨਹੀਂ, ਕੋਈ ਕੁਛ ਨਹੀਂ।
ਹੂੰ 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 ਹੂੰ
ਬੱਚਾ ਤਾਂ ਬਰਾਬਰ ਪੜ੍ਹਦਾ, ਕੋਟੇ ਵਾਲਾ ਵੀ ਪੜ੍ਹਦਾ, ਦੂਜਾ ਬੱਚਾ ਵੀ ਬਰਾਬਰ ਪੜ੍ਹਦਾ, ਕਿਉਂਕਿ ਕੋਟੇ ਵਾਲੇ ਦਾ ਕਿਹੜਾ ਜ਼ਿਆਦਾ ਕੋਈ ਮੈਡਮ, ਸਾਡੇ ਬੱਚੇ ਦੇ ਉੱਪਰ ਇਹਨਾਂ ਨੂੰ ਉਠਾ ਦਿੰਦੇ ਹੈ, ਸਾਡੇ ਬੱਚੇ ਤਾਂ ਨੀਚੇ ਰਹਿ ਗਏ।
ਹੂੰ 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 ਹੂੰ
ਫ੍ਰੀ ਬੱਚੇ ਪੜ੍ਹਦੇ ਹੈ।
ਹੂੰ
ਸਾਨੂੰ ਦੁੱਖ ਕੋਟੇ ਦਾ, ਸਾਨੂੰ ਹੋਰ ਕੋਈ ਦੁੱਖ ਨਹੀਂ ਮੈਮ।
ਅੱਛਾ, ਜਦੋਂ ਅ, ਕੋਈ ਹਰ ਇੱਕ ਪਾਰਟੀ ਦੇ ਬੰਦੇ ਤੁਹਾਡੇ ਕੋਲ ਆਉਂਦੇ ਹੋਣਗੇ, ਪਹਿਲਾਂ ਵੀ ਆਉਂਦੇ ਰਹੇ ਨੇ, ਤੁਸੀਂ ਅ, ਮਤਲਬ ਜੇ ਇੱਕ ਇੱਕ ਬੰਦਾ ਇਹ ਗੱਲਾਂ ਹਮੇਸ਼ਾ ਅੱਗੇ ਰੱਖੇ, ਤੁਹਾਨੂੰ ਲੱਗਦਾ ਇਹਦੇ ਨਾਲ ਫਰਕ ਪੈ ਸਕਦਾ? ਔਰ ਵੋਟ ਦੀ ਚੋਟ ਕਹਿੰਦੇ ਹੁੰਦੇ ਨੇ, ਜਦੋਂ ਵੱਜਦੀ ਹੈ ਤਾਂ ਫਿਰ ਅਕਲ ਸਾਰੇ ਉਮੀਦਵਾਰਾਂ ਨੂੰ ਆ ਜਾਂਦੀ।
ਮੈਡਮ, ਲੀਡਰ ਆਉਂਦੇ ਆ, ਬਸ ਅਸੀਂ ਜੀ ਤੁਹਾਨੂੰ ਆਹ ਕਰੂੰਗੇ, ਆਹ ਕੌਣ ਕਰਦਾ?
ਹੂੰ
ਵਾਅਦੇ ਹੈ, ਕੋਈ ਕਿਸ ਨੇ ਪੂਰਾ ਕੀਤਾ?
ਹੂੰ
ਕੋਈ ਨਹੀਂ ਕਰਦਾ।
ਸੋ ਬਸ ਉਹੀ ਗੱਲ ਹੈ, ਲਾਰਾ ਲੱਪਾ ਲਾਰੀ, ਤਾਂ ਹੀ ਕਰਕੇ ਪ੍ਰੋਗਰਾਮ ਦਾ ਨਾਮ ਹੈ, ਕਿਉਂਕਿ ਲੋਕਾਂ ਨੂੰ ਵੀ ਲੱਗਦਾ ਕਿ ਜਿਹੜੇ ਉਮੀਦਵਾਰ ਨੇ, ਲੀਡਰ ਨੇ, ਉਹ ਲਾਰੇ ਲਾਰੇ ਹੀ ਲਾਉਂਦੇ।
ਲਾਰਾ ਲੱਪਾ ਲਾਰੀ। ਇੱਕ ਮਿੰਟ, ਬੜੀ ਮਜ਼ੇਦਾਰ ਗੱਲ ਹੈ, ਮਾਂ ਬੱਚੇ ਲਈ ਲੜ ਰਹੀ ਹੈ ਤੇ ਬੱਚਾ ਮੂੰਹ ਲੁਕੋ ਕੇ ਬੈਠਾ ਹੈ।
ਬੱਚਾ ਕਹਿੰਦਾ ਤੁਸੀਂ ਬੋਲੋ ਨਾ, ਮੈਂ ਮੰਮੀ ਇਦਾਂ ਨਹੀਂ, ਤੇ ਪਾਰਟੀ ਬਾਜੀ ਬਣ ਜਾਂਦੀ, ਤੁਸੀਂ ਤਾਂ ਕਹੋ ਨਾ।
ਇਹ ਕਿਹੜੀ ਪਾਰਟੀ ਬਾਜੀ? ਪਹਿਲਾਂ ਸਾਡੇ ਤੇ ਬੋਲ ਜਾਣ ਲੱਗ ਜਾਂਦੇ ਨੇ।
ਲੀਡਰਾਂ ਤੋਂ ਡਰਦੇ, ਅਸੀਂ ਨਹੀਂ ਡਰਦੇ।
ਤੁਸੀਂ ਲੀਡਰਾਂ ਤੋਂ ਡਰਦੇ ਹੋ? ਆਇਆ ਨਾ ਡਰਦੇ ਹੋ? ਕਿਹੜੇ ਲੀਡਰ ਤੋਂ ਡਰਦੇ ਹੋ? ਹੈ
ਦੇਖੋ ਜੀ, ਗਵਰਨਮੈਂਟ ਦੇ ਅੰਡਰ ਸਾਰੀ ਪਾਵਰ ਹੈ, ਠੀਕ ਹੈ। ਉਹ ਕਦੇ ਵੀ ਅਰਸ਼ ਤੋਂ ਫਰਸ਼ ਤੱਕ ਲਿਆ ਸਕਦੀ ਤੇ ਫਰਸ਼ ਤੋਂ ਅਰਸ਼ ਤੱਕ, ਉਹ ਉਹਨਾਂ ਦੇ ਹੱਥ ਤੇ ਹੈ, ਠੀਕ ਆ। ਤੇ ਦੇਖਿਆ ਹੀ ਹੈ ਤੁਸੀਂ ਬਾਰਡਰਾਂ ਤੇ ਕਿਵੇਂ ਡੰਡੇ ਵਰ੍ਹਾਏ ਨੇ। ਆਪਦੇ ਹੱਕ ਲਈ ਵੀ ਕੋਈ ਬੋਲੇ ਨਾ ਤੇ ਉਹ ਮਾੜਾ ਹੈ ਉਹਨਾਂ ਲਈ। ਜੇ ਬੰਦਾ ਆਪਦੀ ਸੱਚ ਦੀ ਆਵਾਜ਼ ਉਠਾਏਗਾ ਨਾ, ਉਹ ਗਲਤ ਹੀ ਗਲਤ ਹੈ ਉਹਦੇ ਲਈ, ਸਰਕਾਰ ਲਈ। ਤੇ ਉਹਨੂੰ ਕਦੇ ਵੀ ਕਿਤੋਂ ਵੀ ਚੱਕ ਕੇ, ਉਹਨਾਂ ਦੀ ਪਾਵਰ ਹੈਗੀ ਆ ਤੇ ਕਿਤੋਂ ਵੀ ਚੱਕ ਕੇ ਕੁਛ ਵੀ ਕਰ ਸਕਦੇ ਆ। ਤੇ ਬੋਲਣਾ ਤੇ ਫਜ਼ੂਲ ਹੀ ਹੈ ਫਿਰ, ਜਦੋਂ ਆਵਾਜ਼ ਸੁਣਨੀ ਨਹੀਂ ਕਿਸੇ ਨੇ ਤੇ ਬੋਲ ਕੇ ਵੀ ਕੀ ਫਾਇਦਾ?
ਕੰਟਰੀਬਿਊਟ ਤਾਂ ਕਰ ਹੀ ਸਕਦੇ ਆ, ਹੈ ਨਾ? ਤੁਸੀਂ ਤੁਸੀਂ ਸੁਣੋ, ਤੁਸੀਂ ਪੂਰੇ ਸ਼ੋਅ 'ਚ
ਜਿੰਨਾ ਮਰਜ਼ੀ ਦੇ ਦਈਏ ਕੰਟਰੀਬਿਊਸ਼ਨ, ਸਾਡੇ ਕਿਸਾਨਾਂ ਨੇ ਦਿੱਤਾ, ਸਾਡੇ ਮਜ਼ਦੂਰਾਂ ਨੇ ਦਿੱਤਾ, ਕਿਸੇ ਨੂੰ ਕੁਛ ਨਹੀਂ ਮਿਲਿਆ। ਐਮਐਸਪੀ ਇਹਨਾਂ ਤੋਂ, ਇਹਨਾਂ ਦੇ ਕਿਹੜੇ ਰੂਲ ਨੇ ਜਿਹੜੇ ਇਹਨਾਂ ਨੇ
ਕਿਉਂ ਨਹੀਂ ਮਿਲਿਆ? ਡੇਢ ਸਾਲ ਡੇਢ ਸਾਲ ਧਰਨੇ ਤੇ ਰਹੇ, ਪਰ ਉਸ ਤੋਂ ਬਾਅਦ ਸਰਕਾਰ ਮੰਨੀ ਨਾ।
ਇਹ ਆਪ ਹੀ ਨਹੀਂ ਪੂਰੇ ਕਰਦੇ।
ਇਹ ਸਿਰਫ ਕਹਿੰਦੇ ਨੇ, ਕਰਦੇ ਕੁਛ ਨਹੀਂ। ਕਹਿਣਾ ਕਹਿਣ ਤੇ ਕਰਨ 'ਚ ਬਹੁਤ ਫਰਕ ਹੈ। ਜੇ ਤੁਸੀਂ ਕਹੋਗੇ ਕਿ ਹਾਂ ਇਹ ਕਰ ਦਾਂਗੇ, ਇਹ ਕਰ ਦਾਂਗੇ, ਜੇ ਤੁਸੀਂ ਕਰੋਗੇ ਨਹੀਂ ਤੇ ਫਿਰ ਅੱਗੇ ਤੁਹਾਨੂੰ ਕਿਵੇਂ ਇਲੈਕਟ ਕਰ ਲਈਏ?
ਪਰ ਆਪਣਾ ਜ਼ਰੂਰੀ ਵੀ ਹੈ ਨਾ ਕਿ ਪਬਲਿਕ ਦਾ ਕੀ ਮਾਹੌਲ ਹੈ, ਹੈ ਨਾ, ਪਬਲਿਕ ਕੀ ਸੋਚਦੀ ਆਖਿਰਕਾਰ ਜਿਹੜੀ ਪਾਰਟੀਆਂ ਨੇ, ਹੈ ਨਾ, ਡੈਮੋਕ੍ਰੇਸੀ ਉਹ ਦੂਰ ਕਿਉਂ ਜਾ ਰਹੀ ਹੈ ਲੋਕਾਂ ਤੋਂ, ਯਾਨੀ ਲੋਕਾਂ ਦੀ ਆਵਾਜ਼ ਨਹੀਂ ਉੱਠ ਰਹੀ।
ਜਦੋਂ ਲੋਕ ਲੋਕਾਂ ਦੀ ਸੁਣਦੇ ਨਹੀਂ, ਬਸ ਸੁਣ ਲੈਣਗੇ ਪਰ ਮੰਨਣਗੇ ਨਹੀਂ, ਕੀ ਫਾਇਦਾ ਫਿਰ? ਲੋਕਾਂ ਦੇ ਆਪ ਆਪਣੇ ਵਿਚਾਰੇ ਘਰ ਬਾਰ ਛੱਡ ਕੇ ਆਪਦੀ ਆਵਾਜ਼ ਉਠਾਉਂਦੇ ਨੇ, ਬਾਹਰ ਧਰਨਿਆਂ ਤੇ ਚਲੇ ਜਾਂਦੇ ਨੇ, ਕੁੱਟਮਾਰ ਖਾਈ ਜਾਂਦੇ ਨੇ, ਫਿਰ ਵੀ ਕੋਈ ਆਵਾਜ਼ ਨਹੀਂ ਸੁਣਦਾ। ਆਪਦੇ ਆਪਦੇ ਖਜ਼ਾਨੇ ਉਹਨਾਂ ਦੇ ਕੋਲ ਹੈਗੇ ਨੇ, ਆਪਦੇ ਰੀਝਾਂ ਪੂਰੀਆਂ ਕਰ ਲੈਂਦੇ ਨੇ, ਉਹਨਾਂ ਨੂੰ ਕੀ ਮਤਲਬ ਕੋਈ ਗਰੀਬ ਜਿੰਨਾ ਮਰਜ਼ੀ। ਸਾਡੀ ਜਿਹੜੀ ਗਰੀਬੀ ਦਾ ਰੇਟ ਹੈ ਹੁਣ ਦੇਖ ਲਓ ਕਿੰਨੀ ਜ਼ਿਆਦਾ ਗਰੀਬ, ਕੋਈ ਬੰਦਾ ਗਰੀਬ ਗਰੀਬ ਹੋਰ ਗਰੀਬ ਹੋਈ ਜਾਂਦਾ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹਨਾਂ ਦੇ ਖਜ਼ਾਨੇ ਭਰੀ ਜਾਂਦੇ ਨੇ ਬਸ।
ਆਪਣਾ ਯੂਥ ਕਿਉਂ ਜਾ ਰਿਹਾ ਹੈ, ਦੂਰ ਕਿਉਂ ਹੋ ਰਿਹਾ ਹੈ ਪੋਲਿਟਿਕਸ ਤੋਂ, ਦੇਸ਼ ਤੋਂ ਕਿਉਂ ਦੂਰ ਹੋ ਰਿਹਾ ਹੈ ਆਪਣਾ ਯੂਥ? ਜਿਵੇਂ ਆ ਭਾਈ ਸਾਹਿਬ ਸਾਹਮਣੇ ਬੈਠੇ ਨੇ, ਇਹ ਸਨੈਪਚੈਟ ਤੇ ਲੱਗੇ ਹੋਏ ਨੇ, ਹੈ ਨਾ, ਕੋਈ ਰੀਲ ਦੇਖ ਰਿਹਾ ਹੈ, ਕੋਈ ਕੁਝ ਕਰ ਰਿਹਾ ਹੈ, ਇਹ ਚੀਜ਼ਾਂ ਇੰਟਰਸਟ ਹੈਗਾ, ਪਰ ਆਪਾਂ ਆਪਣੇ ਦੇਸ਼ ਬਾਰੇ ਸੋਚ ਹੀ ਨਹੀਂ ਰਹੇ।
ਤੇ ਓਬਵੀਅਸਲੀ
ਲੀਡਰਾਂ ਨੇ ਸੋਚਣਾ, ਨੌਕਰੀਆਂ ਲੈਣੀਆਂ ਹੋਣ ਤਾਂ ਫੇਰ ਨਹੀਂ ਬਾਹਰ ਜਾਣਾ, ਠੀਕ ਨਹੀਂ? ਨੌਕਰੀ ਯੂਥ ਬਾਰੇ।
ਗਵਰਨਮੈਂਟ ਦੀ ਐਜੂਕੇਸ਼ਨ ਪਾਲਿਸੀ ਵੀ ਸਹੀ ਨਹੀਂ ਹੈ ਕਿ ਮਤਲਬ ਆਪਾਂ ਥਿਓਰੈਟੀਕਲ ਪਾਰਟ ਤੇ ਜਿੰਨਾ ਫੋਕਸ ਕਰਦੇ ਹਾਂ, ਜੇ ਉਹਨਾਂ ਆਪਾਂ ਪ੍ਰੈਕਟੀਕਲ ਪਾਰਟ ਤੇ ਕਰੀਏ ਤੇ ਮਤਲਬ ਆਪਾਂ ਮੋਟੀਵੇਟ ਕਰੀਏ ਕਿ ਜਿਸ ਚੀਜ਼ 'ਚ ਬੱਚੇ ਦਾ ਇੰਟਰਸਟ ਹੈ ਉਹਦੇ ਵੱਲ ਮੋਟੀਵੇਟ ਕੀਤਾ ਜਾਵੇ ਬੱਚੇ ਨੂੰ। ਜੇ ਕਿਸੇ ਦਾ ਆਰਟ 'ਚ ਇੰਟਰਸਟ ਹੈ ਤੇ ਉਹਨੂੰ ਆਰਟ ਵੱਲ ਕੀਤਾ ਜਾਵੇ ਤੇ ਉਸ ਹਿਸਾਬ ਨਾਲ ਹੀ ਬੱਚੇ ਦੀ ਅੱਗੇ ਡਿਵਲਪਮੈਂਟ ਹੋਏਗੀ ਨਾ।
ਬਿਲਕੁਲ, ਬਹੁਤ ਅੱਛੀ ਗੱਲ ਕੀਤੀ ਤੁਸੀਂ। ਹੁਣ ਜਦ ਖੁੱਲ ਕੇ ਬੋਲੇ ਨਾ, ਹੁਣ ਪਤਾ ਲੱਗਿਆ ਤੁਹਾਡੇ ਬੇਟੇ ਹੀ ਨੇ। ਹੁਣ ਦੱਸਦੇ ਹਾਂ ਜੀ, ਸ਼੍ਰੀ ਅਨੰਦਪੁਰ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ, ਅਗਲੀ ਕਿਹੜੀ ਲਾਰੀ 'ਚ ਜਾਵਾਂਗੇ ਤੇ ਉਸ ਤੋਂ ਬਾਅਦ ਉੱਥੇ ਲੋਕਾਂ ਨਾਲ ਗੱਲਾਂ ਕਰਾਂਗੇ ਤੇ ਨਾਲ ਦੇ ਨਾਲ ਕੋਈ ਬ੍ਰੇਕ ਲੱਗ ਗਈ ਤੇ ਲੋਕ ਲਾਰੇ ਲੱਪੇ ਜਿਹੜੇ ਨੇ ਸਰਕਾਰ ਨੇ ਦਿੱਤੇ ਨੇ, ਕੀ ਕੁਝ ਦੱਸਦੇ ਨੇ, ਆਓ ਫਿਰ ਚੱਲਦੇ ਹਾਂ। ਅਸਲ ਮੁੱਦੇ ਕੀ ਨੇ ਜਿਹਨਾਂ ਤੱਕ ਸਰਕਾਰ, ਕਿਸੇ ਪਾਰਟੀ ਨੇ, ਕਿਸੇ ਨੇ ਧਿਆਨ ਨਹੀਂ ਦਿੱਤਾ।
ਬਸ ਦੂਜੇ ਇੱਕ ਦੂਜੇ ਨੂੰ ਖਿੱਚੀ ਜਾਓ ਬਸ, ਕੋਈ ਕੰਮ ਦਾ ਕੋਈ ਹੈ ਹੀ ਨਹੀਂ। ਕੰਮ 'ਚ ਪੁੱਛ ਲਓ ਉਹਨਾਂ ਨੂੰ, ਕੰਮ ਦੀ ਕੋਈ ਗੱਲਬਾਤ ਹੀ ਹੈ ਨਹੀਂ। ਇੱਕ ਮੰਦਰ ਦੇ ਪਿੱਛੇ ਪਈ ਹੋਈ ਹੈ, ਇਹ ਵੈਸੇ ਹੀ ਭੱਜੀ ਫਿਰਦੇ, ਇਹਨਾਂ ਨੂੰ ਆਪ ਨੂੰ ਨਹੀਂ ਪਤਾ।
ਅਸੀਂ ਵੀ ਇੱਕ ਜ਼ਿਮੀਂਦਾਰ ਹੈ, ਪਰ ਜਾਣੀ ਕਿ ਸਾਡੇ ਪੱਲੇ ਹੈ ਕਿਆ ਹੈ? ਕੁਛ ਨਹੀਂ। ਬੱਚੇ ਆ, ਅਸੀਂ ਵਧੀਆ ਤੋਂ ਵਧੀਆ ਪੈਸਾ ਲਾ ਕੇ ਉਹਨਾਂ ਨੂੰ ਵਧੀਆ ਤੋਂ ਵਧੀਆ ਡਿਗਰੀਆਂ ਕਰਵਾਇਆ ਕਰਦੇ, ਨੌਕਰੀ ਸਾਨੂੰ ਫੇਰ ਹੈ ਨਹੀਂ।
ਨਾ ਕੋਈ ਸਿਸਟਮ ਹੈ, ਨਾ ਪ੍ਰੋਟੋਕੋਲ ਹੈ, ਨਾ ਕੁਛ ਹੈ। ਜਦੋਂ ਵੋਟਸ ਲੈਣੀਆਂ ਹੁੰਦੀਆਂ ਨੇ ਜਦ ਤਾਂ ਸਾਰਾ ਕੁਝ ਬੋਲਦੇ ਨੇ, ਵਾਅਦੇ ਕਰਦੇ ਨੇ, ਇਹ ਕਰਨਾ, ਉਹ ਕਰਨਾ, ਬਾਅਦ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ।
ਬੰਦਾ ਆਪਦੀ ਸੱਚ ਦੀ ਆਵਾਜ਼ ਉਠਾਏਗਾ ਨਾ, ਉਹ ਗਲਤ ਹੀ ਗਲਤ ਹੈ ਸਰਕਾਰ ਲਈ, ਤੇ ਉਹਨੂੰ ਕਦੇ ਵੀ ਕਿਤੋਂ ਵੀ ਚੱਕ ਕੇ, ਉਹਨਾਂ ਦੀ ਪਾਵਰ ਹੈਗੀ ਆ ਤੇ ਕਿਤੋਂ ਵੀ ਚੱਕ ਕੇ ਕੁਛ ਵੀ ਕਰ ਸਕਦੇ ਆ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਕਿਹੜੀ ਪਾਰਟੀ ਕਿਸ ਤੇ ਭਾਰੀ, ਜਾਂ ਕਹਿ ਲਈਏ ਕਿਹੜਾ ਅਲਾਈਅੰਸ ਕਿਸ ਤੇ ਭਾਰੀ। ਪਰ ਫਿਲਹਾਲ ਦੇ ਲਈ ਇਸ ਵਕਤ ਅਸੀਂ ਜਿਸ ਲਾਰੀ 'ਚ ਹਾਂ, ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਰੋਪੜ ਜਾ ਰਹੀ ਹੈ, ਰੋਪੜ ਜਾ ਰਹੀ ਹੈ। ਲੋਕ ਵੀ ਉੱਥੇ ਦੇ ਹੋਣੇ ਆ। ਗੱਲ ਸ਼ੁਰੂ ਕਰ ਲੈਂਦੇ ਆ ਕਿਉਂਕਿ ਗੱਲਾਂ ਬਹੁਤ ਨੇ ਇਸ ਇਲਾਕੇ ਦੀਆਂ। ਖਾਸ ਤੌਰ ਤੇ ਬਜ਼ਮ ਵਰਮਾ ਮੈਂ ਮੇਰੇ ਨਾਲ ਨੇ ਤੇ ਅਸੀਂ ਸ਼ੁਰੂਆਤ ਕਰਦੇ ਹਾਂ, ਫਿਰ ਲੋਕਾਂ ਤੋਂ ਜਾਣਦੇ ਹਾਂ ਕਿ ਆਖਿਰਕਾਰ ਅਸਲ ਮੁੱਦੇ ਕੀ ਨੇ ਜਿਨ੍ਹਾਂ ਤੱਕ ਸਰਕਾਰ, ਕਿਸੇ ਪਾਰਟੀ ਨੇ, ਕਿਸੇ ਨੇ ਧਿਆਨ ਨਹੀਂ ਦਿੱਤਾ, ਨਾ ਆਪਣੇ ਮੈਨੀਫੈਸਟੋ ਤੇ ਗੱਲਾਂ ਰੱਖੀਆਂ, ਪਰ ਨਾਲ ਦੇ ਨਾਲ ਧਰਾਤਲ ਤੇ ਜਿਹੜੇ ਸਕੀਮਾਂ ਇਹ ਕੇਂਦਰ ਤੇ ਪੰਜਾਬ ਸਰਕਾਰ ਲਾਂਦੀ ਹੈ, ਉਹਦਾ ਕਿੰਨਾ ਕੁ ਅਸਰ ਜਿਹੜਾ ਹੈਗਾ ਉਹ ਧਰਾਤਲ ਤੇ ਪਿਆ।
ਪ੍ਰਿਯੰਕਾ ਮਿੱਲੂ।
ਮੈਂ ਕਹਿੰਦਾ ਇੱਥੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਕੀ ਨਾਂ ਹੈ ਆਪਣਾ?
ਹਾਂਜੀ ਸਰ। ਮਨਿੰਦਰ ਰਾਣਾ।
ਕਿੱਥੇ ਦੇ ਹੋ?
ਅ, ਮਝੇੜ ਪਿੰਡ ਦੇ, ਅਨੰਦਪੁਰ ਸਾਹਿਬ ਦੇ।
ਬਹਿ ਜਾ ਨਾਲ ਫਿਰ ਬਾਹਰ ਹੀ ਮੈਂ ਤਾਂ ਤੁਸੀਂ ਅੰਦਰ ਬਹਿ ਜਾਣਾ।
ਕੋਈ ਨਹੀਂ ਸਰ।
ਆਪਣੇ ਇਲਾਕੇ ਦਾ ਕੀ ਹਾਲ ਹੈ? ਕੁਝ ਹਾਲ ਠੀਕ ਹੋਇਆ ਕਿ ਬੇਹਾਲ ਹੈ?
ਬੇਹਾਲ ਹੀ ਲੱਗਦਾ ਦੇਖਣ ਨੂੰ ਤਾਂ।
ਕਿਉਂ? ਤੁਹਾਡੇ ਤਾਂ ਇਲਾਕੇ ਦੇ ਮੰਤਰੀ ਵੀ ਨੇ, ਫਿਰ ਵੀ ਬੇਹਾਲ ਹੈ?
ਕੁਛ ਸਿਸਟਮ ਨਹੀਂ ਹੈ, ਨਾ ਕੋਈ ਸਿਸਟਮ ਹੈ, ਨਾ ਪ੍ਰੋਟੋਕੋਲ ਹੈ, ਨਾ ਕੁਛ ਹੈ।
ਹਾਂ, ਕਿਸ ਚੀਜ਼ ਦਾ ਪ੍ਰੋਟੋਕਾਲ?
ਕਿਸੇ ਵੀ ਚੀਜ਼ ਨੂੰ ਲੈ ਲਓ, ਕਿਸੇ ਵੀ ਮਹਿਕਮੇ 'ਚ ਚੱਲ ਜਾਓ, ਕਿਸੇ ਵੀ ਡਿਪਾਰਟਮੈਂਟ 'ਚ ਚੱਲ ਜਾਓ, ਕਿਸੇ ਦਾ ਵੀ ਕੁਛ ਵੀ ਨਹੀਂ ਹੈ।
ਸਰਕਾਰ ਕਹਿੰਦੀ ਹੈ ਸਾਡੀ ਸਾਰੀ ਸਰਕਾਰ ਤੁਹਾਡੇ ਦੁਆਰ, ਤੁਸੀਂ ਕਹਿੰਦੇ ਹੋ ਪ੍ਰੋਟੋਕਾਲ ਨਹੀਂ ਹੈ। ਉਹ ਕਹਿ ਰਹੇ ਅਸੀਂ ਤਾਂ ਘਰ ਪਹੁੰਚ ਰਹੇ ਹਾਂ ਤੁਹਾਡੇ।
ਮੈਂ ਤਾਂ ਵੋਟ ਹੀ ਨਹੀਂ ਪਾਉਂਦੀ, ਮੈਨੂੰ ਪੰਜ ਸਾਲ ਹੋ ਗਏ ਨੇ, ਮੈਂ ਕਿਸੇ ਨੂੰ ਵੀ ਵੋਟ ਨਹੀਂ ਪਾਈ ਹੈਗੀ।
ਤਾਂ ਵੋਟ ਤਾਂ ਪੰਜ ਸਾਲ ਬਾਅਦ ਹੀ ਆਊਗੀ।
ਉੱਦਾਂ ਵੀ ਨਹੀਂ ਪਾਉਂਦੇ, ਜਿਹੜੇ ਪਿੰਡ ਵਿੱਚ ਇਲੈਕਸ਼ਨਸ ਹੁੰਦੇ ਆ ਨਾ, ਪਿੰਡ ਵਿੱਚ ਹੁੰਦਾ ਜਾਂ ਕੋਈ ਵੀ ਹੁੰਦਾ, ਮੈਂ ਕਿਸੇ ਦੀ ਵੋਟ ਨਹੀਂ ਪਾਉਂਦੀ ਹੈਗੀ।
ਹਾਂ ਹਾਂ, ਕਾਰਨ ਕੀ ਹੈ?
ਮੈਨੂੰ ਨਹੀਂ ਠੀਕ ਲੱਗਦੇ ਹੈਗੇ।
ਤੇ ਵੋਟ ਤਾਂ ਪਾਣੀ ਚਾਹੀਦੀ ਹੈ ਨਾ। ਤੁਸੀਂ ਆਪਣੇ ਸਿਸਟਮ ਤੇ ਤੁਸੀਂ ਨਗੇਲੀਆਂ ਕੱਢ ਸਕਦੇ ਹੋ, ਆਪਣੇ ਡੈਮੋਕ੍ਰੇਸੀ ਤੇ ਕਾਹਨੂੰ ਕਰੀ ਜਾਂਦੇ ਹੋ?
ਕੁਛ ਨਹੀਂ ਹੈ, ਜਦੋਂ ਵੋਟਸ ਲੈਣੀਆਂ ਹੁੰਦੀਆਂ ਨੇ ਜਦ ਤਾਂ ਸਾਰਾ ਕੁਝ ਬੋਲਦੇ ਨੇ, ਵਾਅਦੇ ਕਰਦੇ ਨੇ, ਇਹ ਕਰਨਾ ਉਹ ਕਰਨਾ, ਬਾਅਦ ਵਿੱਚ ਤਾਂ ਕੁਛ ਵੀ ਨਹੀਂ ਹੁੰਦਾ।
ਅੱਛਾ, ਜਿਹੜੀ ਵੀ ਸਰਕਾਰ ਜਿੱਤੇ, ਹਾਂ,
ਮਿਲਦੇ ਤੱਕ ਨਹੀਂ ਹੈਗੇ, ਅਪਾਇੰਟਮੈਂਟ ਲੈਣੀ ਪੈਂਦੀ ਹੈ ਬੰਦਿਆਂ ਨੂੰ ਮਿਲਣ ਵਾਸਤੇ।
ਕਿਸ ਤੋਂ ਲਿੱਤੀ ਅਪਾਇੰਟਮੈਂਟ ਹਾਲ ਤੱਕ?
ਕੋਸ਼ਿਸ਼ ਕੀਤੀ ਸੀਗੀ ਲੇਕਿਨ ਨਹੀਂ ਮਿਲ ਪਾਇਆ।
ਕਿਹਦੇ ਨਾਲ, ਕਿਹਦੇ ਤੋਂ ਲਿੱਤੀ?
ਅ, ਮੈਂ ਨਾਮ ਨਹੀਂ ਲੈਣਾ ਚਾਹੁੰਦੀ।
ਅੱਛਾ, ਮੌਜੂਦਾ ਸਰਕਾਰ 'ਚ ਸੀਗੇ, ਪੁਰਾਣੀ ਸਰਕਾਰ
ਹਾਂ, ਪ੍ਰੈਜ਼ੈਂਟ 'ਚ ਹੀ ਹੈ, ਪ੍ਰੈਜ਼ੈਂਟ 'ਚ ਹੀ ਹੈ।
ਹੈ? ਅੱਛਾ, ਆਪਣੇ ਐਮਐਲਏ ਨੇ, ਐਮਐਲਏ ਨੇ ਇੱਥੇ ਦੇ?
ਮਿਲਣ ਦੀ ਵੀ ਕੋਸ਼ਿਸ਼ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਲੇਕਿਨ ਨਹੀਂ ਮਿਲ ਪਾਏ ਹੈਗੇ।
ਹਾਂ, ਅੱਛਾ ਅੱਛਾ, ਇੱਕ ਚੀਜ਼ ਜਿਹੜੀ ਤੁਸੀਂ ਕਹੋਗੇ ਜਿਹੜੀ ਵੀ ਸਰਕਾਰ ਆਏ ਮੈਂ ਸੁਧਾਰ ਕਰੇ, ਇਹਦੇ ਸੁਧਾਰ ਹੋਣਾ ਚਾਹੀਦਾ,
ਹੋ ਹੀ ਨਹੀਂ ਸਕਦਾ ਹੈਗਾ।
ਕੋਈ ਹੋਏ ਇੱਕ ਚੀਜ਼ ਤਾਂ ਦੱਸੋ ਤਾਂ ਸਹੀ।
ਬੱਚਿਆਂ ਦੀ ਐਜੂਕੇਸ਼ਨ ਨੂੰ ਹੀ ਲੈ ਕੇ ਦੇਖ ਲਓ, ਪ੍ਰਾਈਵੇਟ ਸਕੂਲਾਂ ਨੇ ਇੰਨੀ ਲੁੱਟਮਾਰ ਕੀਤੀ ਹੋਈ ਹੈ।
ਹਾਂ
ਇੰਨੀ ਇੰਨੀਆਂ ਛੇਵੀਂ ਕਲਾਸ 'ਚ ਬੱਚਾ ਪੜ੍ਹਦਾ, ਸੱਤ ਸੱਤ ਹਜ਼ਾਰ ਦੀ ਕਿਤਾਬਾਂ ਆਉਂਦੀਆਂ ਨੇ।
ਹਾਂ,
ਕੀ ਕਰ ਲੈਣਾ ਆਮ ਬੰਦੇ ਨੇ, ਕਿੱਥੇ ਪੜ੍ਹਾ ਲੈਣੇ ਬੱਚੇ?
ਸਰਕਾਰੀ 'ਚ ਪੜਾਓ। ਪੰਜਾਬ ਸਰਕਾਰ ਕਹਿੰਦੀ ਇਸ ਤਾਂ ਸਰਕਾਰੀ ਸਕੂਲ ਪ੍ਰਾਈਵੇਟ ਤੋਂ ਬੈਟਰ ਕਰਦੇ ਨੇ।
ਸਰਕਾਰੀ ਉਹ ਕਹਿ ਗੱਲਾਂ 'ਚ ਕਰ ਦਿੱਤੇ ਨੇ ਨਾ, ਅਸਲ ਵਿੱਚ ਹੋਣੇ ਵੀ ਚਾਹੀਦੇ।
ਹਾਂ,
ਕਿਹੜੇ ਆ, ਜਾ ਕੇ ਦੇਖ ਲਓ, ਜਾਂ ਟੀਚਰਸ ਹੈਗੇ ਆ ਉੱਥੇ ਅਵੇਲੇਬਲ।
ਅੱਛਾ, ਤੁਸੀਂ ਸਰ ਸਹਿਮਤ ਹੋ ਨਹੀਂ ਤੇ ਕਰੋ? ਇਹਨਾਂ ਨੇ ਕਿਹਾ ਕਿ ਸਰਕਾਰੀ ਸਿਸਟਮ ਹਲੇ ਤੱਕ ਇੰਨਾ ਵਧੀਆ ਨਹੀਂ ਹੋਇਆ, ਗੱਲਾਂ ਹੀ ਰਹਿ ਗਈਆਂ ਨੇ।
ਹਾਂਜੀ, ਬਿਲਕੁਲ ਸਹਿਮਤ ਹਾਂ ਜੀ ਇਹਨਾਂ ਦੀ ਗੱਲ ਨਾਲ ਵੀ।
ਹੈ
ਠੀਕ ਹੈ, ਹਾਲੇ ਕੁਝ ਨਹੀਂ ਹੋ ਰਿਹਾ।
ਹਾਂ,
ਹਾਲੇ ਤਾਂ ਸਰਕਾਰ ਨੂੰ ਆਪ ਨੂੰ ਨਹੀਂ ਪਤਾ ਅਸੀਂ ਕੀ ਕਰ ਰਹੇ ਹਾਂ। ਸਰਕਾਰ ਨੂੰ ਤੁਸੀਂ ਸਵਾਲ ਕਰ ਲਓ, ਸਰਕਾਰ ਦੱਸੇ ਵੀ ਅਸੀਂ ਕੀ ਕੀਤਾ।
ਕਿਹੜੀ ਵਾਲੀ, ਕੇਂਦਰ ਕਿ ਪੰਜਾਬ?
ਦੋਨੇ ਹੀ, ਦੋਨੇ ਹੀ।
ਇੱਕ ਮੰਦਰ ਦੇ ਪਿੱਛੇ ਪਈ ਹੋਈ ਹੈ, ਇਹ ਵੈਸੇ ਹੀ ਭੱਜੀ ਫਿਰਦੇ, ਇਹਨਾਂ ਨੂੰ ਆਪ ਨੂੰ ਨਹੀਂ ਪਤਾ। ਜਿੰਨਾ ਇਹਨਾਂ ਦਾ ਲੋਕਾਂ ਨੇ ਸਾਥ ਦਿੱਤਾ ਵਾ, ਜਿੰਨਾ ਸਮਝ ਲਓ ਵੀ ਇਹਨਾਂ ਦੇ ਆਪਣੇ ਜਿਹੜੇ ਐਮ ਐਲ ਏ ਸੀ ਇਹਨਾਂ ਦੇ ਬਣੇ ਆ, ਆਮ ਸਰਕਾਰ ਦੇ ਬਣੇ ਆ, ਜਿੰਨੇ ਵੀ ਬਣੇ ਆ, ਪਹਿਲੀ ਪਹਿਲੀ ਵਾਰ ਖੜੇ ਸੀ, ਲੋਕਾਂ ਨੇ ਕਿੰਨੇ ਕਿੰਨੇ ਵੋਟਾਂ ਨਾਲ ਜਿਤਾਏ ਨੇ।
ਇੱਕ ਮੰਦਰ ਦੇ ਪਿੱਛੇ ਪਈ ਹੋਈ ਹੈ ਔਰ ਦੂਜੇ ਲੀਡਰ ਅੰਦਰ ਦੇ ਪਿੱਛੇ ਪਈ ਹੋਈ ਹੈ,
ਅੰਦਰ ਦੇ ਪਿੱਛੇ ਪਈ ਹੋਈ ਹੈ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗ ਰਿਹਾ ਕਿਉਂਕਿ ਸੈਂਟਰ ਨਾਲ ਤਾਲਮੇਲ ਹੀ ਹੈ ਨਹੀਂ ਇਹਨਾਂ ਦਾ, ਦੋਨਾਂ ਪਾਰਟੀਆਂ ਦਾ ਆਪਸ 'ਚ ਸੈਂਟਰ ਨਾਲ ਤਾਲਮੇਲ ਹੀ ਹੈ ਨਹੀਂ। ਉਧਰੋਂ ਇਹ ਨਾ ਇਹਨਾਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ, ਨਾ ਇਹ ਖਜ਼ਾਨਾ ਹੈ ਨਹੀਂ ਇਹਨਾਂ ਕੋਲ, ਪੈਸੇ ਹੈ ਨਹੀਂ, ਕੁਝ ਨਹੀਂ, ਕੋਈ ਕੰਮ ਹੋ ਹੀ ਨਹੀਂ ਰਿਹਾ ਕੋਈ ਵੀ। ਇਸ ਬਸ ਇਹ ਕਰ ਰਹੇ ਆ ਵੀ ਅਸੀਂ ਸਿਸਟਮ ਸਹੀ ਕਰ ਰਹੇ ਹਾਂ, ਸਹੀ ਕਰ ਰਹੇ ਹਾਂ। ਹੋ ਸਕਦਾ ਸਿਸਟਮ ਸਹੀ ਹੋਣ ਨੂੰ ਟਾਈਮ ਲੱਗਦਾ ਹੋਵੇ।
ਕਿੰਨਾ ਕੁ ਟਾਈਮ ਲੱਗਦਾ ਹੋਣਾ ਚਾਹੀਦਾ, ਕੀ ਲੱਗਦਾ?
ਦੇਖੋ ਜੀ, ਜੋ ਇਹਨਾਂ ਨੇ ਕਿਹਾ ਵਾ ਉਸ ਹਿਸਾਬ ਨਾਲ ਤਾਂ ਇਹਨਾਂ ਨੂੰ ਕਰਨਾ ਚਾਹੀਦਾ ਵਾ ਵੀ ਆਪਣਾ ਵੀ ਸਾਲ ਦੋ ਸਾਲ 'ਚ ਰਿਜ਼ਲਟ ਆਣੇ ਚਾਹੀਦੇ ਆ।
ਦੋ ਸਾਲ ਤਾਂ ਹੋ ਗਏ ਪੰਜਾਬ 'ਚ।
ਮੈਂ ਮੈਂ ਤਾਂ ਹੀ ਤਾਂ ਕਹਿ ਰਿਹਾ ਵੀ ਰਿਜ਼ਲਟ ਨਹੀਂ ਨਾ ਆ ਰਹੇ ਉਹਨਾਂ ਦੇ, ਮਾਨ ਸਾਹਿਬ ਦੇ ਰਿਜ਼ਲਟ ਨਹੀਂ ਆ ਰਹੇ ਕੋਈ ਵੀ। ਉਹ ਤਾਂ ਠੀਕ ਹੈ, ਗੱਲਾਂ ਬਾਤਾਂ ਤਾਂ ਕਰਦੇ ਹੀ ਹੈ, ਚੁਟਕਲੇ ਤਾਂ ਬਹੁਤ ਨੇ, ਆਪਾਂ ਸੁਣਦੇ ਹੀ ਆ, ਆਪਾਂ ਆਉਂਦੇ ਜਾਂਦੇ ਗੱਲਬਾਤ ਹੁੰਦੀ ਹੈ, ਦੇਖੀਦਾ ਵਾ। ਤੁਸੀਂ ਫੇਸਬੁੱਕ ਖੋਲ੍ਹ ਲਓ, ਸੋਸ਼ਲ ਮੀਡੀਆ ਖੋਲ੍ਹ ਲਓ, ਹਾਸਾ ਹੀ ਹੈ। ਤੁਹਾਨੂੰ ਲੱਗਦਾ ਵੀ ਕੋਈ ਲੀਡਰ ਸਪੀਚ ਕਰਦਾ ਹੈ ਜਾਂ ਕੋਈ ਕਰ ਰਿਹਾ ਜਾਂ ਕੋਈ ਕੰਮ ਕਰ ਰਿਹਾ ਜਾਂ ਕੋਈ ਬੰਦਾ ਦੇਖ ਰਿਹਾ? ਕੁਝ ਵੀ ਨਹੀਂ ਹੈਗਾ। ਹਰ ਬੰਦਾ ਆਂਦਾ, ਉਹ ਐਦਾਂ ਲੱਗਦਾ ਵੀ ਜਿੱਦਾਂ ਕੋਈ ਨਾ ਵੀ ਜਿੱਦਾਂ ਸਟੇਜ ਸ਼ੋਅ ਹੀ ਕਰਨ ਚੱਲੇ ਹੁੰਦੇ ਆ, ਵੈਸੇ ਵੀ ਜਿੱਦਾਂ ਸਪੀਚ ਕਰ ਰਹੇ ਹੁੰਦੇ ਆ ਉਹ। ਬਸ ਦੂਜੇ ਇੱਕ ਦੂਜੇ ਨੂੰ ਖਿੱਚੀ ਜਾਓ ਬਸ, ਕੋਈ ਕੰਮ ਦਾ ਕੋਈ ਹੈ ਹੀ ਨਹੀਂ। ਕੰਮ 'ਚ ਪੁੱਛ ਲਓ ਉਹਨਾਂ ਨੂੰ, ਕੰਮ ਦੀ ਕੋਈ ਗੱਲਬਾਤ ਹੀ ਨਹੀਂ।
ਬੜੇ ਗੁੱਸੇ 'ਚ ਲੱਗਦੇ ਹੋ, ਕੋਈ ਕਾਰਨ ਹੈ ਇਹਦਾ ਖਾਸ ਕਾਰਨ?
ਕੋਈ ਖਾਸ ਕਾਰਨ ਨਹੀਂ ਹੈ ਵੈਸੇ, ਕੰਮ ਹੀ ਹੈ ਨਹੀਂਗਾ, ਦੱਸੋ।
ਹੱਸਣ ਲੱਗ ਗਏ ਨੇ। ਅੱਛਾ, ਸਹਿਮਤ ਹੋ ਦੀ ਗੱਲ ਤੋਂ?
ਨਹੀਂ, ਦੇਖੋ ਜੀ, ਆਪਣੀ ਆਪਣੀ ਸੋਚ ਆ ਹਰੇਕ ਬੰਦੇ ਦੀ।
ਤੁਹਾਡੀ ਕੀ ਸੋਚ ਹੈ ਉਹ ਦੱਸ ਦਿਓ।
ਸਾਡੀ ਤਾਂ ਇਹ ਸੋਚ ਹੈ ਜੀ, ਦੇਖੋ ਜਿਹੜਾ ਬੰਦਾ ਵਧੀਆ ਕੰਮ ਕਰਦਾ ਨਾ ਉਹ ਵਧੀਆ ਕਰਦਾ। ਹੁਣ ਜਿਵੇਂ ਝਾੜੂ ਹੀ ਆ, ਸਾਰੇ ਬੰਦੇ ਚਲੋ ਸਾਰੇ ਨਹੀਂ ਵਧੀਆ ਕਰਦੇ, ਵਿੱਚ ਕੁਝ ਵਧੀਆ ਵੀ ਕਰਦੇ ਆ, ਆਪਾਂ ਇਹ ਨਹੀਂ ਕਹਿ ਸਕਦੇ। ਹਾਂ।
ਅੱਛਾ, ਇਹ ਵਧੀਆ ਕਹਿ ਰਹੇ ਨੇ, ਕਿਹੜੇ ਵਧੀਆ ਕਰਦੇ?
ਨਹੀਂ ਨਹੀਂ, ਵਧੀਆ ਕਰ ਰਹੇ ਨੇ, ਸਰਕਾਰ ਹੈ। ਹੁਣ ਇਹ ਬਾਨਵੇਂ ਬੰਦੇ ਨੇ ਸਮਝ ਲਓ, ਜਿੰਨੇ ਵੀ ਇਹਨਾਂ ਦੇ ਐਮਐਲਏਜ਼ ਨੇ, ਹੁਣ ਉਹ ਚੋਂ ਦਸ ਵਧੀਆ ਕਰ ਰਹੇ ਹੋਣਗੇ, ਆਪਾਂ ਕਦੋਂ ਕਹਿੰਦੇ ਵੀ ਨਹੀਂ ਕਰ ਰਹੇ ਹੋਣਗੇ, ਪਰ ਜਿਹੜਾ ਰਿਜ਼ਲਟ ਆਣਾ ਉਹ ਤਾਂ ਸਰਕਾਰ ਦਾ ਆਣਾ ਨਾ, ਉਹ ਤਾਂ ਭਗਵੰਤ ਮਾਨ ਨੂੰ ਜਵਾਬ ਦੇਣਾ ਪੈਣਾ। ਐਮਐਲਏ ਦਸ ਵਧੀਆ ਕਰ ਰਹੇ ਨੇ, ਦਸ ਵਧੀਆ ਕਰ ਹੀ ਨਹੀਂ ਰਹੇ।
ਤੁਸੀਂ ਦੱਸੋ, ਸਹਿਮਤ ਹੋ?
ਨਹੀਂ ਨਹੀਂ, ਦੇਖੋ ਜੀ, ਜਿਹੜੇ ਦਾ ਜਿਹੜੇ ਦਾ ਬੰਦੇ ਵਧੀਆ ਕਰਦੇ ਆ ਉਹ ਵਧੀਆ।
ਕਿਹੜੇ ਕਰ ਰਹੇ ਨੇ ਵਧੀਆ?
ਹੁਣ ਬਾਨਵੇਂ ਆ ਜੀ, ਬਾਨਵੇਂ ਚ ਆਪਾਂ ਕਿਹੜਿਆਂ ਨੂੰ ਕਹੀਏ, ਕਿਹੜੇ ਕਿਹੜੇ ਨਾਂ ਲਈਏ? ਚਲੋ ਵਿੱਚ ਹੈਗੇ ਨੇ ਵਿੱਚ ਮਾੜੇ।
ਕੁਛ ਐਮਐਲਏ ਕਹਿੰਦੇ ਸੀ ਅਸੀਂ ਤਨਖਾਹ ਨਹੀਂ ਲਵਾਂਗੇ, ਅਸੀਂ ਕੋਈ ਖਰਚਾ ਨਹੀਂ ਲਵਾਂਗੇ। ਉਹਨਾਂ ਦਾ ਲਿਖ ਰਿਹਾ ਵੀ ਉਹ ਸਾਢੇ ਤਿੰਨ ਲੱਖ ਲੱਖ ਰੁਪਏ ਦਾ ਨਾ ਸਾਈਕਲ 'ਚ ਡੀਜ਼ਲ ਪਵਾ ਗਏ ਨੇ।
ਵੋਟਾਂ ਆ ਗਈਆਂ, ਕੀ ਸੋਚ ਰਹੇ ਫਿਰ? ਵੋਟ ਪਾਣੀ ਹੈ?
ਵੋਟ ਪਾਵਾਂਗੇ।
ਕੀ ਸੋਚ ਕੇ ਪਾਣੀ ਹੈ?
ਸੋਚ ਕੇ ਪਾਵਾਂਗੇ ਵੀ ਜੋ ਸਰਕਾਰ ਦਾ ਦੇਖ ਕੇ ਪਾਵਾਂਗੇ ਵੀ ਸਰਕਾਰ ਨੇ ਕੀ ਕੀਤਾ ਨਹੀਂ ਕੀਤਾ।
ਕੀ ਲੱਗਦਾ ਕੀ ਕੀਤਾ ਕੀ ਨਹੀਂ ਕੀਤਾ?
ਦੇਖੋ, ਪਹਿਲਾਂ ਨਾਲੋਂ ਤਾਂ ਕਾਫੀ ਹੱਦ ਤੱਕ ਵਿਕਾਸ ਹੋਇਆ ਹੈ।
ਅੱਛਾ।
ਹਾਂਜੀ, ਠੀਕ ਹੈ ਸਰਕਾਰ ਪਹਿਲਾਂ ਨਾਲੋਂ।
ਠੀਕ ਹੈ। ਤੁਹਾਨੂੰ ਕੀ ਲੱਗਦਾ ਪਿਛਲੀ, ਅੱਛਾ, ਅਕਾਲੀ ਦਲ ਭਾਜਪਾ ਸਰਕਾਰ ਵਧੀਆ ਸੀ ਉਦੋਂ ਕੰਮ ਹੋਈ ਸੀ ਜਾਂ ਹੁਣ ਨਵੀਂ ਸਰਕਾਰ ਬਣੀ ਬਦਲਾ ਦੀ?
ਹੁਣ ਵੀ ਹੋਈ ਹੋ ਜਾਂਦੇ ਜੀ, ਲਗਾਤਾਰ ਤਾਂ ਹੋਈ ਹੋ ਜਾਂਦੇ ਲਗਭਗ।
ਅੱਛਾ, ਕੰਪੈਰੀਟਿਵਲੀ ਕਿਹੜੀ ਵਧੀਆ ਸੀ?
ਕੰਪੈਰੀਟਿਵ ਅਕਾਲੀ
ਅਕਾਲੀ ਦਲ।
ਅੱਛਾ, ਹੁਣ ਤੁਹਾਨੂੰ ਲੱਗਦਾ ਕਿ ਜਿਵੇਂ ਬੀਜੇਪੀ ਦੇ ਨਾਲ ਅਲਾਈਅੰਸ ਹੈ ਨਹੀਂ, ਅਕਾਲੀ ਦਲ ਨੂੰ ਫਾਇਦਾ ਹੋ ਸਕਦਾ?
ਨਹੀਂ।
ਗੱਠਜੋੜ ਹੋਣਾ ਚਾਹੀਦਾ ਸੀ?
ਹਾਂਜੀ, ਜੇ ਗੱਠਜੋੜ ਹੁੰਦਾ ਹੈ ਤਾਂ ਸਰਕਾਰ ਬਣ ਸਕਦੀ ਅਕਾਲੀ ਦਲ ਦੀ।
ਹੂੰ ਹੂੰ ਪਰ ਅਕਾਲੀ ਦਲ ਕਹਿ ਰਹੇ ਕਿ ਜਿਹੜੇ ਪੰਥਕ ਮੁੱਦੇ ਨੇ, ਬੰਦੀ ਸਿੰਘਾਂ ਦਾ ਕਹਿ ਲਓ, ਕਿਸਾਨੀਆਂ ਦਾ ਕਹਿ ਲਓ, ਕਹਿ ਰਹੇ ਆਪਾਂ ਇਸ ਕਰਕੇ ਬੀਜੇਪੀ ਨਾਲ ਨਹੀਂ ਕੀਤਾ ਅਲਾਈਅੰਸ।
ਹਾਂਜੀ। ਹਾਂਜੀ।
ਉਹ ਸਹੀ ਹੋਇਆ ਕਿ ਗਲਤ, ਕੀ ਲੱਗਦਾ?
ਨਹੀਂ, ਉਹ ਤਾਂ ਸਹੀ ਹੈ ਫਿਰ, ਜੇ ਉਹਨਾਂ ਨੇ ਸਟੈਂਡ ਲਿੱਤਾ ਇਸ ਗੱਲ ਦੇ ਪਿੱਛੇ, ਫਿਰ ਤਾਂ ਅਕਾਲੀ ਦਲ ਠੀਕ ਹੈ ਜੀ।
ਹੂੰ ਹੂੰ
ਅਕਾਲੀ ਦਲ ਦਾ ਤਾਂ ਵੀ ਹੈ ਜੀ, ਅਕਾਲ ਜਦੋਂ ਅਕਾਲੀ ਦਲ ਦੀ ਸਰਕਾਰ ਤੀ ਕਾਫੀ ਹੱਦ ਤੱਕ ਨੌਕਰੀਆਂ ਵੀ ਮਿਲੀਆਂ ਬੰਦਿਆਂ ਨੂੰ।
ਹੂੰ ਹੂੰ
ਹਾਂਜੀ, ਕਾਫੀ ਨੌਕਰੀਆਂ। ਇਹਦੇ ਨਾਲੋਂ ਅਕਾਲੀ ਦਲ ਠੀਕ ਸੀਗੀ। ਇਹਨਾਂ ਦੀ ਨੀਤੀਆਂ ਥੋੜ੍ਹੀਆਂ ਸਲੋਅ ਹੈ।
ਹੂੰ
ਹਾਂਜੀ, ਪੋਲਸੀ ਥੋੜ੍ਹੀਆਂ ਸਲੋਅ ਹੈ, ਹਾਲੇ ਚੰਗੀ ਤਰ੍ਹਾਂ ਵਰਕ ਨਹੀਂ ਕਰਦੀਆਂ।
ਹੂੰ
ਹਾਂਜੀ।
ਠੀਕ ਹੈ। ਬਸ ਮੈਂ ਫਿਲਹਾਲ ਕੁਝ ਲੋਕ ਜਿਹੜੇ, ਜਿਵੇਂ ਯੂਥ ਨਾਲ ਵੀ ਗੱਲਬਾਤ ਕੀਤੀ, ਉਹ ਕਹਿ ਰਹੇ ਕਿ ਜੋ ਵਰਕਿੰਗ ਸਟਾਈਲ ਸੀ ਅਕਾਲੀ ਦਲ ਦਾ, ਉਹ ਇਹਨਾਂ ਨੂੰ ਬੜਾ ਪਸੰਦ ਸੀ। ਅੱਛਾ
ਮੈਂ ਇੱਕ ਨਾ ਇੱਧਰ ਇੱਧਰ ਵੀ ਜ਼ਰੂਰ ਗੱਲ ਕਰ ਲੈਣਾ। ਵੈਸੇ ਤਾਂ ਇਹਨਾਂ ਨੇ ਬੜੇ ਸੋਹਣੇ ਕੱਪੜੇ ਪਾਏ ਸੀਗੇ, ਰੈਲਫ ਦੇ ਕੱਪੜੇ ਪਾਏ, ਲੂਈ ਵਿਟੋਂ ਪਾ ਰੱਖੇ, ਘੈਂਟ ਲੱਗ ਰਹੇ ਨੇ ਪੂਰੇ। ਮੈਂ ਇੱਧਰ ਵੀ ਮੈਡਮ ਨਾਲ ਗੱਲ ਕਰ ਲੈਣਾ ਹੈ ਨਾ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ ਆਪਣਾ?
ਅਮਨਪ੍ਰੀਤ ਕੌਰ।
ਅੱਛਾ, ਕਿੱਥੇ ਦੇ ਹੋ?
ਕੀਰਤਪੁਰ ਸਾਹਿਬ।
ਕਿਤੇ ਫੰਕਸ਼ਨ ਤੋਂ ਆ ਰਹੇ ਹੋ?
ਕਾਲਜ ਤੋਂ ਹੀ ਆ ਰਹੀ।
ਅੱਛਾ, ਕਾਲਜ, ਸੇਮ ਕਾਲਜ?
ਹਾਂਜੀ ਹਾਂਜੀ।
ਤੁਸੀਂ ਟੀਚਰ ਹੋ?
ਹਾਂਜੀ।
ਮੈਮ, ਵੈਸੇ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਕਲਿਆਣਪੁਰ ਪਿੰਡ ਹੈ।
ਇਹ ਕਿੱਥੇ ਪੈਂਦਾ ਐਗਜ਼ੈਕਟ?
ਅ, ਪਤਾਲਪੁਰੀ ਗੁਰਦੁਆਰੇ ਦੇ ਕੋਲ ਪੈਂਦਾ।
ਆਪਣੇ ਇਲਾਕੇ 'ਚ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ। ਵੈਸੇ ਤਾਂ ਆਪਣਾ ਇਲਾਕਾ ਰਿਚ ਇਨ ਮਿਨਰਲਸ ਇਲਾਕਾ ਕਿਹਾ ਜਾਂਦਾ ਹੈ, ਪਰ ਉਹ ਉਸ ਤਰੀਕੇ ਨਾਲ ਇੱਕ ਜਸਟਿਸ ਜਿਹੜਾ ਆਪਣੇ ਇਲਾਕੇ ਨੂੰ ਮਿਲਿਆ ਹਲੇ ਤੱਕ? ਕੋਈ ਵੀ ਸਰਕਾਰ ਹੋਏ, ਵਾਕਈ ਕੋਈ ਕੰਮ ਹੋਇਆ ਆਪਣੇ ਇਲਾਕੇ 'ਚ?
ਕੰਮ ਕੰਮ ਤਾਂ ਮੈਨੂੰ ਲੱਗਦਾ ਵੀ ਘੱਟ ਹੀ ਹੁੰਦਾ ਜਿੱਥੇ ਤੱਕ ਮੈਨੂੰ ਲੱਗਦਾ, ਕਿਉਂਕਿ ਜੋ ਸੜਕਾਂ ਏ ਉਹ ਵੀ ਟੁੱਟੀਆਂ ਰਹਿੰਦੀਆਂ, ਪਾਣੀ ਖੜਾ ਖੜਿਆ ਰਹਿੰਦਾ, ਚਾਹੇ ਸ਼ਿਕਾਇਤ ਵੀ ਕਰੋ ਫਿਰ ਵੀ ਮਤਲਬ ਨਹੀਂ ਕੰਮ ਪ੍ਰੋਪਰਲੀ ਹੁੰਦਾ। ਹਾਂਜੀ।
ਤੇ ਫਿਰ ਲੱਗਦਾ ਕੋਈ ਉਮੀਦ ਹੈਗੀ ਕਿਸੇ ਸਰਕਾਰ ਤੋਂ ਕਿ ਕਰੇ? ਕੇਂਦਰ ਸਰਕਾਰ ਕਹਿੰਦੀ ਦਸ ਸਾਲ ਅਸੀਂ ਬਹੁਤ ਕੰਮ ਕੀਤਾ, ਪਾਣੀ ਅਸੀਂ ਘੱਟੋ ਘੱਟ ਕਈ ਹਜ਼ਾਰ ਪਿੰਡਾਂ 'ਚ ਪਹੁੰਚਾਇਆ ਹੈ, ਨਾ, ਜਾਂ ਫਿਰ ਬਿਜਲੀ ਅਸੀਂ ਪਹੁੰਚਾਈ ਹੈ, ਹੈ ਨਾ, ਕਲੀਨਲੀਨੈਸ ਡਰਾਈਵ ਚਲਾਈਆਂ ਨੇ, ਬਹੁਤ ਕੁਝ ਕੀਤਾ, ਉਹਦਾ ਅਸਰ ਇੱਧਰ ਨਹੀਂ ਪਿਆ?
ਅ, ਬਿਜਲੀ ਦੀ ਕੋਈ ਦਿੱਕਤ ਨਹੀਂ ਹੈ, ਬਿਜਲੀ 'ਚ ਕੋਈ ਦਿੱਕਤ ਨਹੀਂ ਹੈ। ਸੜਕਾਂ ਦੀ ਗੱਲ ਕਰ ਰਹੀ, ਅਗਰ ਤੁਸੀਂ ਪਤਾਲਪੁਰੀ ਤੋਂ ਕਲਿਆਣਪੁਰ ਵਾਲੀ ਸੜਕ ਦੇਖੋ ਨਾ, ਜਦੋਂ ਪਾਣੀ ਜਿਵੇਂ ਮੀਂਹ ਪੈਂਦਾ।
ਝਟਕੇ ਤਾਂ ਹਲੇ ਵੀ ਖਾ ਰਹੇ ਹਾਂ ਅਸੀਂ।
ਹਾਂਜੀ ਹਾਂਜੀ, ਮੀਨਸ ਉਹ ਪੂਰੀ ਸੜਕ ਪਾਣੀ ਨਾਲ ਭਰੀ ਹੁੰਦੀ। ਹਾਂਜੀ।
ਫਿਰ ਕਿਵੇਂ ਤੈਰ ਕੇ ਜਾਂਦੇ ਹੋ?
ਤੈਰ ਕੇ ਤਾਂ ਨਹੀਂ ਜਾਂਦੇ, ਬਟ ਪੂਰਾ ਪਾਣੀ ਖੜਿਆ ਹੁੰਦਾ। ਹਾਂਜੀ।
ਬਹੁਤ ਬਹੁਤ ਵਧੀਆ ਇਹਨਾਂ ਨੇ ਗੱਲ ਕੀਤੀ, ਆਪਣੀ ਰੱਖੀ ਹੈ ਗੱਲ ਇਹਨਾਂ ਨੇ, ਹੈ ਨਾ। ਤੁਸੀਂ ਜ਼ਰੂਰ ਪੁੱਛੋ ਜੀ ਪ੍ਰਿਯੰਕਾ।
ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਕੀ ਕਹਿਣਾ ਚਾਹੋਗੇ ਜੀ, ਵੋਟਾਂ ਹੁਣ ਦੁਬਾਰਾ ਫੇਰ ਤੋਂ ਆ ਗਈਆਂ, ਪਹਿਲਾਂ ਵਿਧਾਨ ਸਭਾ ਸੀ, ਹੁਣ ਲੋਕ ਸਭਾ ਨੇ, ਕੀ ਕਹਿਣਾ ਚਾਹੋਗੇ?
ਮੈਡਮ, ਸਰਕਾਰ ਜਿਹੜੀ ਮਰਜ਼ੀ ਹੈ, ਐਜੂਕੇਸ਼ਨ ਔਰ ਮੈਡੀਕਲ ਦੋਨਾਂ ਚੀਜ਼ਾਂ ਵੱਲ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਮਿਡਲ
ਹੂੰ ਹੂੰ ਅੱਛਾ, ਹੁਣ ਤੱਕ ਕਿਹੜੀ ਪਾਰਟੀ ਨੇ ਇਹਨਾਂ ਦੋਵਾਂ ਸਿੱਖਿਆ ਤੇ ਸਿਹਤ ਵੱਲ ਕਿਹੜੀ ਪਾਰਟੀ ਨੇ ਹੁਣ ਤੱਕ ਸਭ ਤੋਂ ਵੱਧ ਕੰਮ ਕੀਤਾ, ਕੀ ਲੱਗਦਾ?
ਫਿਲਹਾਲ ਤਾਂ ਇਹੀ ਥੋੜ੍ਹਾ ਬਹੁਤ ਕਰ ਰਹੇ ਹਾਂ।
ਮੌਜੂਦਾ ਸਰਕਾਰ?
ਹਾਂ, ਮੌਜੂਦਾ ਸਰਕਾਰ, ਲੇਕਿਨ ਪਹਿਲੇ ਵਾਲਿਆਂ ਨੇ ਕੋਈ ਇੰਨਾ ਉਹ ਨਹੀਂ।
ਹੂੰ ਅੱਛਾ, ਹੁਣ ਦੇਸ਼ 'ਚ ਸਰਕਾਰ ਬਣਨੀ ਹੈ, ਦੇਸ਼ ਦੀ ਸਰਕਾਰ ਚੁਣੀ ਮਤਲਬ ਭਾਜਪਾ ਔਰ ਕਾਂਗਰਸ, ਲੇਕਿਨ ਆਮ ਆਦਮੀ ਪਾਰਟੀ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਵੀ ਪ੍ਰਧਾਨ ਮੰਤਰੀ ਬਣਾ ਸਕਦੇ ਹਾਂ। ਦੇਸ਼ ਦੇ ਵਿੱਚ ਕਿਹਦੀ ਸਰਕਾਰ ਬੈਟਰ ਜਿਹੜੀ ਗਵਰਨੈਂਸ ਤੁਹਾਨੂੰ ਲੱਗਦੀ ਹੈ?
ਜਿਹੜਾ ਮਿਡਲ ਕਲਾਸ ਨੂੰ ਸਪੋਰਟ ਕਰੇ, ਹਾਈ ਕਲਾਸ ਨੂੰ ਤਾਂ ਸਾਰੇ ਹੀ ਕਰਦੇ ਆ।
ਕੌਣ ਲੱਗਦੀ ਹੈ?
ਭਾਜਪਾ ਵੀ ਠੀਕ ਹੈ, ਲੇਕਿਨ ਸਰਕਾਰ ਕੋਈ ਵੀ ਹੋਵੇ, ਮਿਡਲ ਕਲਾਸ ਨੂੰ ਸਪੋਰਟ ਕਰੇ।
ਹੁਣ ਇੱਥੇ ਐਜੂਕੇਸ਼ਨ 'ਚ ਹੈਗੇ ਮੁੰਡੇ ਹੈਗੇ, ਚੌਵੀ ਚੌਵੀ ਲੱਖ ਰੁਪਏ ਲਾ ਕੇ ਜਾ ਰਹੇ ਆ ਕੈਨੇਡਾ ਕੋ, ਆਸਟ੍ਰੇਲੀਆ ਕੋ, ਕਿਤੇ ਜਾ ਰਹੇ ਆ।
ਹੂੰ
ਸੈਟਿੰਗ ਉੱਥੇ ਫਿਰ ਵੀ ਨਹੀਂ ਹੈਗੀ ਉਹਨਾਂ ਦੀ, ਉੱਥੇ ਵੀ ਬਿਲਕੁਲ ਨਹੀਂ ਹੈਗਾ, ਇੱਥੇ ਰੁਜ਼ਗਾਰ ਨਹੀਂ ਹੈਗਾ।
ਮਤਲਬ ਰੋਜ਼ਗਾਰ ਨਹੀਂ ਹੈ ਪੰਜਾਬ। ਆਪਾਂ ਗੱਲ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਤੁਹਾਨੂੰ ਕੀ ਲੱਗਦਾ ਹੈ, ਪੰਜਾਬ ਸਰਕਾਰ ਦੀ ਗੱਲ ਕਰ ਲਈ, ਚਾਹੇ ਵੋਟਾਂ ਆ ਰਹੀਆਂ ਨੇ?
ਪੰਜਾਬ 'ਚ ਖਾਲਸੇ ਦੀ ਸਰਕਾਰ ਹੋਣੀ ਚਾਹੀਦੀ ਹੈ, ਉਹ ਸਾਰੇ ਅੰਮ੍ਰਿਤਧਾਰੀ ਹੋਣ, ਮਰਿਆਦਾ ਵਾਲੇ ਹੋਣ ਤੇ ਉਹਨਾਂ ਉਹ ਉਹਨਾਂ ਨੂੰ ਕਿਸੇ ਦਾ ਮੋਹ ਨਾ ਹੋਵੇ, ਠੀਕ ਹੈ ਨਾ ਜੀ।
ਹੂੰ ਹੂੰ
ਉਹ ਸਰਕਾਰ ਹੋਵੇ, ਉਹ ਇੱਕ ਮਰਿਆਦਾ 'ਚ ਬੰਨੇ ਹੋਣ, ਜਿਹੜੀ ਮਰਿਆਦਾ ਗੁਰੂ ਅਨੁਸਾਰ ਚੱਲੇ, ਉਹ ਸਰਕਾਰ ਹੋਣੀ ਚਾਹੀਦੀ ਹੈ।
ਹੂੰ ਹੂੰ ਅੱਛਾ, ਹੂੰ
ਹਾਂਜੀ, ਅਸੀਂ ਹੋਰ ਸਰਕਾਰਾਂ ਨੂੰ ਨਾ ਮੰਨਦੇ ਹਾਂ, ਨਾ ਸਾਨੂੰ ਉਹ ਚੰਗੇ ਲੱਗਦੇ ਆ।
ਪਰ ਦੇਸ਼ ਦੇ ਸੰਵਿਧਾਨ ਅਨੁਸਾਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਤੁਹਾਨੂੰ ਲੱਗਦਾ ਉਹ ਚੀਜ਼ ਐਪਲੀਕੇਬਲ ਹੋ ਸਕਦੀਆਂ ਨੇ ਪੰਜਾਬ 'ਚ?
ਹੋ ਸਕਦਾ ਗੁਰੂ ਦੀ ਮਰਿਆਦਾ ਸਾਰਿਆਂ ਨੂੰ ਧਾਰਨ ਕਰਨੀ ਚਾਹੀਦੀ ਹੈ।
ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹੋ ਤੁਸੀਂ?
ਪ੍ਰਿਯੰਕਾ, ਇੱਕ ਸਵਾਲ ਬਹੁਤ ਜ਼ਰੂਰੀ ਹੈ, ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਚੋਣਾਂ 'ਚ ਖੜ ਰਹੇ ਨੇ ਇਸ ਵਾਰੀ,
ਦੇਖੋ, ਕਿਸੇ ਦੀ ਗੱਲ ਨਹੀਂ ਮੈਂ ਕਰ ਸਕਦਾ। ਸਿੰਘ ਹੋਣ ਸਾਰੇ, ਉਹ ਮਰਿਆਦਾ 'ਚ ਹੋਣ, ਸਾਰੇ ਲੋਕਾਂ ਦੇ ਸਾਹਮਣੇ ਹੋਣ, ਉਹ ਕਦੀ ਲੁਕਦੇ ਨਾ ਹੋਣ ਕਿਤੇ ਵੀ, ਸਾਰਿਆਂ ਦੇ ਸਾਹਮਣੇ ਹੋਣ। ਜਿੱਦਾਂ ਪੁਰਾਤਨ ਸਮੇਂ 'ਚ ਸਿੰਘ ਹੁੰਦੇ ਸੀ, ਤੰਬੂਆਂ 'ਚ ਰਹਿੰਦੇ ਸੀ। ਜੇ ਲੋਕਾਂ ਦਾ ਭਲਾ ਕਰਨਾ ਤਾਂ ਉਹ ਸਿੰਘ ਕਰ ਸਕਦੇ ਆ, ਤੇ ਇਕੱਠੇ ਹੋ ਕੇ ਜਿਨ੍ਹਾਂ ਦੀ ਇੱਕ ਮਰਿਆਦਾ ਹੋਵੇ, ਹਨਾ ਜੀ। ਬਸ ਇੰਨੀ ਕੁ ਗੱਲ।
ਅੱਛਾ, ਇੱਕ ਹੋਰ ਸਵਾਲ ਸੀ ਮੇਰਾ, ਪੰਜਾਬ 'ਚ ਜਿਸ ਜਿੱਦਾਂ ਬੇਅਦਬੀਆਂ ਦੀ ਗੱਲ ਚੱਲਦੀ ਹੈ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਲਦੀ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਗੱਲ ਚੱਲਦੀ ਹੈ, ਕੋਈ ਪੋਲੀਟੀਕਲ ਪਾਰਟੀ ਤੁਹਾਨੂੰ ਲੱਗਦੀ ਜਿਹਨੇ ਇਹਦੇ ਤੇ ਕੰਮ ਕੀਤਾ ਹੋਏ?
ਨਹੀਂ ਨਹੀਂ, ਕੋਈ ਕੰਮ ਨਹੀਂ ਕਰਦਾ ਇਹਨਾਂ ਤੇ।
ਅਕਾਲੀ ਦਲ ਲੱਗਦਾ?
ਨਹੀਂ ਨਹੀਂ, ਕੋਈ ਨਹੀਂ ਕੰਮ।
ਪਰ ਅਕਾਲੀ ਦਲ ਕਹਿ ਰਿਹਾ ਕਿ ਇਸੇ ਕਰਕੇ ਅਸੀਂ ਬੀਜੇਪੀ ਨਾਲ ਅਸੀਂ ਗੱਠਜੋੜ ਨਹੀਂ ਕੀਤਾ ਕਿਉਂਕਿ ਪੰਜਾਬ ਦੇ ਮੁੱਦਿਆਂ ਤੇ ਕੰਮ ਨਹੀਂ।
ਨਹੀਂ ਨਹੀਂ, ਇਹ ਤਾਂ ਸਰਕਾਰਾਂ ਦੀ ਚਾਲ ਹੁੰਦੀ ਹੈ, ਕੋਈ ਵੀ ਸਰਕਾਰ ਹੈ ਚਾਹੇ, ਹਾਂਜੀ, ਕੋਈ ਵੀ ਆ, ਉਹ ਸਾਰੇ ਮੁੱਦਾ ਬਣਾਉਂਦੇ ਹੁੰਦੇ, ਕੰਮ ਕੋਈ ਨਹੀਂ ਕਰਦਾ।
ਯਾਨੀ ਚੋਣਾਂ ਵੇਲੇ ਮੁੱਦਾ ਬਣਾ ਦੇਣੇ ਇਹਨੂੰ।
ਜੇ ਕੰਮ ਕੀਤਾ ਹੁੰਦਾ ਤਾਂ ਅੱਜ ਉਹ ਬਾਹਰ ਹੁੰਦੇ, ਆਪਣੇ ਸਿੰਘ ਬਾਹਰ ਹੁੰਦੇ, ਕਿਉਂਕਿ ਉਹਨਾਂ ਨੇ ਆਪਣੇ ਤੋਂ ਵੱਧ ਇੱਕ ਸਜ਼ਾ ਤੋਂ ਵੱਧ ਸਜ਼ਾ ਕੱਟੀ ਹੋਈ ਆ, ਹਨਾ ਜੀ।
ਹੂੰ
ਬਿਲਕੁਲ ਬਿਲਕੁਲ, ਕਿਉਂਕਿ ਸਮਾਂ ਵੀ ਕਾਫੀ ਹੋ ਗਿਆ ਸੀ, ਬਹੁਤ ਸਾਰੀਆਂ ਗੱਲਾਂ ਇਹ ਲੋਕਾਂ ਨਾਲ ਕੀਤੀਆਂ ਨੇ, ਲੋਕਾਂ ਨੇ ਆਪਣੇ ਆਪਣੇ ਇਲਾਕੇ ਦੀ ਗੱਲਾਂ ਦੱਸੀਆਂ ਨੇ ਕਿ ਆਖਿਰਕਾਰ ਕੀ ਕੁਝ ਮੁੱਦੇ ਨੇ ਜਿਨ੍ਹਾਂ ਦੇ ਕੰਮ ਨਹੀਂ ਹੋਏ। ਲੋਕ ਨਿਰਾਸ਼ ਵੀ ਨੇ, ਲੋਕ ਆਪਣੀ ਗੱਲ ਵੀ ਰੱਖਣਾ ਪੂਰੀ ਚਾਹੁੰਦੇ ਨੇ, ਪਰ ਨਾਲ ਦੇ ਨਾਲ ਸਭ ਤੋਂ ਵੱਡੀ ਗੱਲ ਕਿ ਜਦ ਚੋਣਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਚੋਣਾਂ ਵੇਲੇ ਲੋਕ ਆਪਣੀ ਨਾਰਾਜ਼ਗੀ ਜਿਹੜੀ ਪੰਜ ਸਾਲ ਦੀ ਹੁੰਦੀ ਹੈ ਉਹ ਦਿਖਾਉਂਦੇ ਜ਼ਰੂਰ ਨਜ਼ਰ ਆਉਂਦੇ ਨੇ। ਅਸੀਂ ਆਹੀ ਕੋਸ਼ਿਸ਼ ਕਰਾਂਗੇ ਤੁਹਾਡੀਆਂ ਗੱਲਾਂ ਜ਼ਰੂਰ ਸੁਣੀਏ ਤਾਂ ਕਿ ਸਰਕਾਰ ਤੱਕ, ਪਾਰਟੀ ਤੱਕ ਪਹੁੰਚਾਈਏ, ਤਾਂ ਕਿ ਮੈਨੀਫੈਸਟੋ 'ਚ ਥੋੜ੍ਹੇ ਜਿਹੜੇ ਦਾਅਵੇ ਨੇ, ਥੋੜ੍ਹੀ ਜਿਹੜੀ ਗੱਲਾਂ ਨੇ ਧਰਾਤਲ ਦੀਆਂ, ਉਹ ਵੀ ਇੱਕ ਜ਼ਰੂਰ ਰੱਖਣ ਤੇ ਉਹਨਾਂ ਨੂੰ ਪੂਰਾ ਕਰਨ, ਇੰਪਲੀਮੈਂਟ ਕਰਨ, ਤੇ ਨਾਲ ਦੇ ਨਾਲ ਤੁਸੀਂ ਵੋਟ ਪਾਓ, ਜਿਹਨੂੰ ਮਰਜ਼ੀ ਪਾਓ, ਪਰ ਵੋਟ ਜ਼ਰੂਰ ਪਾਇਓ ਜੀ।
ਜੀ, ਬਾਕੀ ਉਹੀ ਜਿਵੇਂ ਪ੍ਰੋਗਰਾਮ ਦਾ ਨਾਮ ਹੈਗਾ ਹੀ ਹੈ ਲਾਰਾ ਲੱਪਾ ਲਾਰੀ ਨਾ ਹੋਵੇ।
ਬਿਲਕੁਲ, ਲਾਰਾ ਲੱਪੇ ਨਾ ਲੱਗਣ, ਪਰ ਹਾਂ ਲਾਰੀ 'ਚ ਜਿਹੜੇ ਲਾਰੇ ਲੱਪੇ ਸਰਕਾਰਾਂ ਲਾਉਂਦੀਆਂ ਨੇ ਉਹ ਜ਼ਰੂਰ ਦੱਸਿਓ ਖੁੱਲ੍ਹ ਕੇ। ਤਾਂ ਤੱਕ ਲਈ ਮੈਂ ਬਜ਼ਮ ਵਰਮਾ ਲੈਂਦੇ ਹਾਂ ਇਜਾਜ਼ਤ, ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ।
ਪ੍ਰਿਯੰਕਾ ਮਿੱਲੂ।
ਸਤਿ ਸ਼੍ਰੀ ਅਕਾਲ।